ਅੱਜ ਪੰਤੇਕੁਸਤ ਦੇ ਦਿਨ ਦੀ ਪਵਿੱਤਰ ਸਭਾ ਹੈ।
오늘은 오순절도 대성회일입니다. 이천 년 전 역사를 우리가 거슬러 올라가 보게 되면 이날 제자들과 예루살렘에 모여있던 수많은 사람들은 굉장히 참 진귀한 광경을 목도하게 됩니다.
ਇਤਿਹਾਸ ਵਿੱਚ ਪਿੱਛੇ ਮੁੜ ਕੇ ਦੇਖੀਏ ਤਾਂ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਯਰੂਸ਼ਲਮ ਵਿੱਚ ਚੇਲਿਆਂ ਤੇ ਬਹੁਤ ਸਾਰੇ ਲੋਕਾਂ ਨੇ ਇੱਕ ਅਦਭੁਤ ਘਟਨਾ ਦੇਖੀ ਸੀ।
그 갈릴리 나사렛 사람들이 세계 여러 나라 방언으로 말을 하는 것으로 전 세계 십오 개국 이상의 수많은 그 지역에서 온 사람들이 각자 자기들이 태어난 그 나라의 그 말로 하나님의 큰 복음의 역사를 또 전해 듣게 되는 이런 또 놀라운 광경을 목도하게 됩니다.
ਉਸ ਦਿਨ ਗਲੀਲ ਵਿੱਚ ਨਾਸਰਤ ਦੇ ਲੋਕ ਵੱਖੋ ਵੱਖਰੀਆਂ ਭਾਸ਼ਾਵਾਂ ਵਿੱਚ ਗੱਲ ਕਰਦੇ ਸੀ ਅਤੇ ਪੰਦਰਾਂ ਤੋਂ ਵੱਧ ਵੱਖੋ ਵੱਖਰੀਆਂ ਕੌਮਾਂ ਦੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਮਾਤ ਭਾਸ਼ਾਵਾਂ ਵਿੱਚ ਖੁਸ਼ਖਬਰੀ ਦੇ ਮਹਾਨ ਕੰਮ ਨੂੰ ਸੁਣਿਆ ਸੀ।
이천 년 전 바로 오늘 오순절을 통해서 하나님께서 이 땅에 오신 예수 그리스도에 대한 그 증거를 확신 있게 할 수 있도록 그런 길을 또 열어주셨습니다.
ਦੋ ਹਜ਼ਾਰ ਸਾਲ ਪਹਿਲਾਂ ਪੰਤੇਕੁਸਤ ਦੇ ਇਸ ਦਿਨ ਪਰਮੇਸ਼ਵਰ ਨੇ ਆਪਣੇ ਲੋਕਾਂ ਲਈ ਯਿਸੂ ਮਸੀਹ ਬਾਰੇ ਗਵਾਹੀ ਦੇਣ ਦਾ ਰਾਹ ਖੋਲ੍ਹਿਆ ਸੀ।
예, 그래서 오늘 이 시간 성령과 신부의 새 언약 일꾼이라는 주제를 가지고 여러분과 함께 하나님 말씀 살피도록 하겠습니다.
ਅੱਜ ਆਓ ਅਸੀਂ ਆਤਮਾ ਅਤੇ ਲਾੜੀ ਦੇ ਨਵੇਂ ਨੇਮ ਦੇ ਸੇਵਕ ਸਿਰਲੇਖ ਦੇ ਉਪਦੇਸ਼ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
여러분, 아무런 것이 담겨 있지 않은 병을 어떻게 부르고 있죠?
ਸਾਰੇ ਲੋਕੋ, ਅਸੀਂ ਉਸ ਬੋਤਲ ਨੂੰ ਕੀ ਕਹਿੰਦੇ ਹਾਂ ਜਿਸ ਵਿੱਚ ਕੁਝ ਵੀ ਨਹੀਂ ਹੁੰਦਾ? ਅਸੀਂ ਇਸ ਨੂੰ ਖਾਲੀ ਬੋਤਲ ਕਹਿੰਦੇ ਹਾਂ।
빈병이라고 합니다. 근데 그 병에 물이 담겨 있으면 뭐라고 부르죠?
ਹੁਣ ਜੇ ਉਸ ਬੋਤਲ ਵਿੱਚ ਪਾਣੀ ਹੈ ਤਾਂ ਅਸੀਂ ਇਸ ਨੂੰ ਕੀ ਕਹਾਂਗੇ?
물병이 되고, 또 그 병에 꽃이 담겨 있으면 뭐라고 부릅니까?
ਇਹ ਪਾਣੀ ਦੀ ਬੋਤਲ ਬਣ ਜਾਂਦੀ ਹੈ। ਅਤੇ ਜੇਕਰ ਉਸ ਬੋਤਲ ਵਿੱਚ ਇੱਕ ਫੁੱਲ ਹੈ ਤਾਂ ਅਸੀਂ ਇਸ ਨੂੰ ਕੀ ਕਹਾਂਗੇ? ਇਹ ਫੁੱਲਦਾਨ ਬਣ ਜਾਂਦਾ ਹੈ।
꽃병이 됩니다. 자, 이걸 이제 여러분 한번 생각해 보십시오.
ਕਿਰਪਾ ਕਰਕੇ ਇਸ ਤੇ ਵਿਚਾਰ ਕਰੋ।
그렇다면 이제 병이 아닌 그릇으로 한번 바꿔보겠습니다.
ਹੁਣ ਆਓ ਅਸੀਂ ਆਪਣੇ ਉਦਾਹਰਣ ਨੂੰ ਕਟੋਰੇ ਵਿੱਚ ਬਦਲੀਏ।
아무것도 담겨 있지 않는 그릇은 뭐라고 합니까?
ਅਸੀਂ ਉਸ ਕਟੋਰੇ ਨੂੰ ਕੀ ਕਹਿੰਦੇ ਹਾਂ ਜਿਸ ਵਿੱਚ ਕੁਝ ਨਹੀਂ ਹੈ? ਇਹ ਇੱਕ ਖਾਲੀ ਕਟੋਰਾ ਹੈ।
빈 그릇이죠. 근데 밥이 담기면요, 밥그릇, 물이 담기면, 또 국이 담기면,
ਹਾਲਾਂਕਿ ਜੇ ਇਸ ਵਿੱਚ ਚੌਲ ਸ਼ਾਮਲ ਹਨ ਤਾਂ ਕੀ ਹੋਵੇਗਾ? ਇਹ ਚੌਲਾਂ ਦਾ ਕਟੋਰਾ ਹੈ। ਕੀ ਹੋਵੇਗਾ ਜੇ ਇਸ ਵਿੱਚ ਪਾਣੀ ਰੱਖਿਆ ਹੋਵੇ ਜਾਂ ਸੂਪ ਹੋਵੇ ਜਾਂ ਸਾਈਡ ਡਿਸ਼?
반찬이 담기면, 여러분 우리가 일상에 이렇게 그 얘기하는 걸 잘 한번 기억을 해보시면 우리 사람에게도 무엇이 담기느냐에 따라서 사람이 어떻게 됩니까?
ਸਾਰੇ ਲੋਕੋ, ਜੋ ਸਾਡੇ ਅੰਦਰ ਦਰਜ ਹੈ ਕਿ ਉਹ ਇਹ ਨਿਰਧਾਰਤ ਨਹੀਂ ਕਰੇਗਾ ਕਿ ਅਸੀਂ ਕੌਣ ਹਾਂ। ਸਾਡੇ ਅੰਦਰ ਜੋ ਕੁਝ ਹੈ ਉਸ ਦੇ ਆਧਾਰ ਤੇ ਇੱਕ ਤਬਦੀਲੀ ਹੋਵੇਗੀ। ਉੱਪਰੋਂ ਅਸੀਂ ਸਾਰੇ ਇੱਕੋ ਜਿਹੇ ਦਿਖਾਈ ਦੇ ਸਕਦੇ ਹਾਂ, ਪਰ ਜੋ ਸਾਡੇ ਅੰਦਰ ਹੈ ਉਸ ਦੇ ਆਧਾਰ ਤੇ ਅਸੀਂ ਵੱਖ-ਵੱਖ ਲੋਕਾਂ ਵਿੱਚ ਬਦਲ ਜਾਂਦੇ ਹਾਂ।
달라지고 변화가 일어납니다. 그냥 겉은 다 똑같은 사람 같지만 그 속에 무엇이 담기느냐에 따라서 전혀 다른 이제 사람으로 변모가 되더라는 것입니다. 오늘 이 오순절 이천 년 전 사도시대 그 역사로 거슬러 올라가 보게 된다면 사도들에게 뭐가 담기게 되었습니까?
ਜੇਕਰ ਅਸੀਂ ਰਸੂਲਾਂ ਦਾ ਯੁੱਗ ਦੇ ਇਤਿਹਾਸ ਨੂੰ ਵੇਖੀਏ ਤਾਂ ਪੰਤੇਕੁਸਤ ਦੇ ਇਸ ਦਿਨ ਰਸੂਲਾਂ ਨੂੰ ਕੀ ਦਿੱਤਾ ਗਿਆ ਸੀ?
성령이 그 속에 담기게 됨으로 말미암아 사도들이 뭘로 변모가 되죠.
ਜਦੋਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਭਰ ਦਿੱਤਾ, ਫਿਰ ਰਸੂਲ ਕੀ ਬਣ ਗਏ?
새 언약의 일꾼으로 하나님의 자녀로 완전한 이제 자녀의 모습을 갖추게 되는 역사가 일어나지 않습니까?
ਉਹ ਨਵੇਂ ਨੇਮ ਦੇ ਸੇਵਕ ਬਣ ਗਏ। ਕੀ ਉਹ ਪਰਮੇਸ਼ਵਰ ਦੀ ਸੰਪੂਰਨ ਸੰਤਾਨ ਨਹੀਂ ਬਣੇ?
예. 빈 병에 물을 담으면 물병이 되고 꽃을 담으면 꽃병이 되고 또 그릇에 밥을 담으면 밥그릇이 되고 물을 담으면 물그릇이 되고 국을 담으면 국그릇이 되는 이치처럼
ਇੱਕ ਖਾਲੀ ਬੋਤਲ ਪਾਣੀ ਨਾਲ ਭਰ ਜਾਣ ਤੇ ਪਾਣੀ ਦੀ ਬੋਤਲ ਬਣ ਜਾਂਦੀ ਹੈ ਅਤੇ ਫੁੱਲਾਂ ਨਾਲ ਭਰੇ ਜਾਣ ਤੇ ਫੁੱਲਦਾਨ ਬਣ ਜਾਂਦੀ ਹੈ। ਇਸੇ ਤਰ੍ਹਾਂ ਇੱਕ ਖਾਲੀ ਕਟੋਰਾ ਇਸ ਉੱਤੇ ਨਿਰਭਰ ਹੁੰਦੇ ਹੋਏ ਕਿ ਉਸ ਵਿੱਚ ਕੀ ਹੈ, ਚੌਲਾਂ ਦਾ ਕਟੋਰਾ, ਪਾਣੀ ਦਾ ਕਟੋਰਾ ਜਾਂ ਸੂਪ ਦਾ ਕਟੋਰਾ ਬਣ ਸਕਦਾ ਹੈ।
우리 삶에게 성령이 담기게 된다면, 성령을 우리 속에 모시게 된다면 그 비어있던 그 사람 성령의 사람으로 변모가 되고 또 특히나 성령과 신부를 모시게 된다면 어찌 됩니까?
ਇਸੇ ਤਰ੍ਹਾਂ ਜਦੋਂ ਸਾਡੇ ਕੋਲ ਪਵਿੱਤਰ ਆਤਮਾ ਹੈ, ਫਿਰ ਅਸੀਂ ਪਵਿੱਤਰ ਆਤਮਾ ਦੇ ਲੋਕਾਂ ਵਿੱਚ ਬਦਲ ਜਾਂਦੇ ਹਾਂ। ਖਾਸ ਤੌਰ ਤੇ, ਕੀ ਹੋਵੇਗਾ ਜੇਕਰ ਸਾਡੇ ਅੰਦਰ ਆਤਮਾ ਅਤੇ ਲਾੜੀ ਹੈ?
하나님께서 가장 기뻐하시는 새 언약의 천국 자녀로 변모가 되지 않겠습니까?
ਕੀ ਅਸੀਂ ਸਵਰਗ ਦੀ ਸੰਤਾਨ ਅਤੇ ਨਵੇਂ ਨੇਮ ਦੇ ਸੇਵਕਾਂ ਵਿੱਚ ਬਦਲ ਨਹੀਂ ਜਾਵਾਂਗੇ?
예.
ਅੱਜ ਸਾਨੂੰ ਪੰਤੇਕੁਸਤ ਦੇ ਦਿਨ ਪਵਿੱਤਰ ਆਤਮਾ ਦੁਆਰਾ ਬਦਲਣਾ ਚਾਹੀਦਾ ਹੈ।
오늘 여러분들과 저는 바로 하나님께서 허락하신 오순절의 그 성령으로 말미암아서 이제 완전히 변모가 이루어져야 되겠고 거듭남의 역사가 이루어져야 되겠습니다.
ਇਸ ਰਾਹੀਂ ਦੁਬਾਰਾ ਜਨਮ ਲੈਣ ਦਾ ਕੰਮ ਹੋਣਾ ਚਾਹੀਦਾ ਹੈ।
예.
ਕੱਲ੍ਹ ਤੱਕ ਅਸੀਂ ਸ਼ਾਇਦ ਉੱਚੀ ਆਵਾਜ਼ ਨਾਲ ਖੁਸ਼ਖਬਰੀ ਦਾ ਪ੍ਰਚਾਰ ਨਹੀਂ ਕੀਤਾ ਹੋਵੇਗਾ।
어제까지만 하더라도 하나님의 복음은 받았으면서도 외치지 못한 우리였다면 이 사도시대 사도들의 입장이 거의 그러했습니다.
ਰਸੂਲਾਂ ਦੇ ਮਾਮਲੇ ਵਿੱਚ ਵੀ ਇਹੀ ਸਥਿਤੀ ਸੀ। ਹਾਲਾਂਕਿ ਪੰਤੇਕੁਸਤ ਦੇ ਦਿਨ ਤੇ ਪਵਿੱਤਰ ਆਤਮਾ ਪ੍ਰਾਪਤ ਕਰਨ ਤੋਂ ਬਾਅਦ ਉਹ ਪੂਰੀ ਤਰ੍ਹਾਂ ਵੱਖਰੇ ਲੋਕ ਬਣ ਗਏ।
오순절 성령 받고 난 이후부터 사도들은 완전히 다른 사람들이 되었습니다.
ਉਹਨਾਂ ਨੇ ਨਿਡਰਤਾ ਨਾਲ ਅਤੇ ਬੇਝਿਜਕ ਹੋ ਕੇ ਗਵਾਹੀ ਦਿੱਤੀ ਕਿ ਯਿਸੂ ਹੀ ਮਸੀਹ ਹੈ।
예수는 그리스도라 증거하는 이와 같은 일을 아주 담대하게 주저하지 않는 이런 모습으로 변모가 일어났습니다.
ਉਹ ਪੂਰੀ ਤਰ੍ਹਾਂ ਬਦਲ ਗਏ ਸੀ।
자, 우리 그 장면을 성경을 통해서 한번 살펴보도록 하겠습니다.
ਆਓ ਅਸੀਂ ਬਾਈਬਲ ਰਾਹੀਂ ਇਸ ਦ੍ਰਿਸ਼ ਦੀ ਜਾਂਚ ਕਰੀਏ। ਆਓ ਰਸੂਲਾਂ ਦੇ ਕਰਤੱਵ ਅਧਿਆਇ ਦੋ ਆਇਤ ਇੱਕ ਉੱਤੇ ਇੱਕ ਨਜ਼ਰ ਮਾਰੀਏ।
사도행전 이 장 일 절의 말씀입니다.
ਜਾਂ ਪੰਤੇਕੁਸਤ ਦਾ ਦਿਨ ਆਇਆ, ਉਹ ਸਭ ਇੱਕ ਥਾਂ ਇਕੱਠੇ ਸਨ।
오순절날이 이미 이르러 저희가 다 같이 한 곳에 모였더니, 그 일 장 그 위쪽을 바라보게 되면 열심히 기도했던 그 장면들이 등장하죠.
ਜਦੋਂ ਅਸੀਂ ਅਧਿਆਇ ਇੱਕ ਵਿੱਚੋਂ ਪੜ੍ਹਦੇ ਹਾਂ ਤਾਂ ਉਹਨਾਂ ਨੇ ਲਗਨ ਨਾਲ ਪ੍ਰਾਰਥਨਾ ਕੀਤੀ।
일 장 십오 절 잠깐 볼까요?
ਆਓ ਅਧਿਆਇ ਇੱਕ ਆਇਤ ਪੰਦਰਾਂ ਵੱਲ ਧਿਆਨ ਦੇਈਏ।
모인 무리의 수가 한 몇 명이나 되더라고요?
ਉੱਨੀ ਦਿਨੀ ਪਤਰਸ ਭਾਈਆਂ ਦੇ ਵਿਚਕਾਰ ਜੋ ਸਾਰੇ ਮਿਲ ਕੇ ਕੋਈ ਇੱਕ ਸੌ ਵੀਹ ਕੁ ਇਕੱਠੇ ਹੋਏ ਸਨ ਖਲੋ ਕੇ ਬੋਲਿਆ।
일백이십 명이나 되더라 했습니다. 그럼 일백이십 명이 예수님께서 감람산에서 승천하신 이후에 오순절까지 열흘 동안 모여서 무엇을 했는가?
ਯਿਸੂ ਦੇ ਸਵਰਗ ਜਾਣ ਦੇ ਦਿਨ ਤੋਂ ਪੰਤੇਕੁਸਤ ਦੇ ਦਿਨ ਤੱਕ ਦਸ ਦਿਨਾਂ ਦੌਰਾਨ ਇੱਕ ਸੌ ਵੀਹ ਲੋਕਾਂ ਨੇ ਕੀ ਕੀਤਾ?
일 장 십일 제자들이 감람원이라 하는 산으로부터 예루살렘에 돌아오니 이 산은 예루살렘에 가까워 안식일에 가기 안 맞는 들어가 저희 유하는 자락에 올라 베드로, 요한, 야고보, 안드레, 빌립, 도마와 바돌로매, 마태와 및 알패오의 아들 야고보, 셀로딘 시몬, 야고보의 아들 유다가 다 거기에서 여자들과 예수의 모친 마리아와 예수의 아우들로 더불어 마음을 같이하여 전혀 기도에 힘쓰더라 했습니다.
ਅਧਿਆਇ ਇੱਕ ਆਇਤ ਬਾਰਾਂ। ਤਦ ਉਹ ਉਸ ਪਹਾੜ ਤੋਂ ਜਿਹੜਾ ਜ਼ੈਤੂਨ ਦਾ ਸਦੀਦਾ ਹੈ ਅਤੇ ਯਰੂਸ਼ਲਮ ਦੇ ਨੇੜੇ ਇੱਕ ਸਬਤ ਦੇ ਦਿਨ ਦੀ ਵਾਟ ਹੈ, ਯਰੂਸ਼ਲਮ ਨੂੰ ਮੁੜੇ ਅਰ ਜਾ ਪਹੁੰਚੇ ਤਾਂ ਉਸ ਚੁਬਾਰੇ ਉੱਤੇ ਚੜ੍ਹ ਗਏ ਜਿੱਥੇ ਉਹ ਟਿਕਦੇ ਸਨ, ਅਰਥਾਤ ਪਤਰਸ ਅਰ ਯੂਹੰਨਾ ਅਰ ਯਾਕੂਬ ਅਰ ਅੰਦਰਿਆਸ ਅਰ ਫਿਲਿੱਪੁਸ ਅਰ ਥੋਮਾ ਅਰ ਬਰਥੁਲਮਈ ਅਰ ਮੱਤੀ ਅਰ ਹਲਫਾ ਦਾ ਪੁੱਤਰ ਯਾਕੂਬ ਅਰ ਸ਼ਮਊਨ ਜ਼ੇਲੋਤੇਸ ਅਰ ਯਾਕੂਬ ਦਾ ਪੁੱਤਰ ਯਹੂਦਾ। ਇਹ ਸਭ ਇੱਕ ਮਨ ਹੋ ਕੇ ਇਸਤਰੀਆਂ ਅਤੇ ਯਿਸੂ ਦੀ ਮਾਤਾ ਮਰੀਅਮ ਅਤੇ ਉਹਦੇ ਭਰਾਵਾਂ ਦੇ ਨਾਲ ਲਗਾਤਾਰ ਪ੍ਰਾਰਥਨਾ ਕਰਦੇ ਰਹੇ।
자, 예수님 승천하신 이후 열흘간 간절히 기도에 힘을 쏟고 드디어 이 장 일 절에 오순절 날이 돌아오게 되었습니다.
ਯਿਸੂ ਦੇ ਸਵਰਗ ਜਾਣ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਦਸ ਦਿਨਾਂ ਲਈ ਪ੍ਰਾਰਥਨਾ ਕਰਨ ਲਈ ਸਮਰਪਿਤ ਕੀਤਾ ਅਤੇ ਅੰਤ ਵਿੱਚ ਅਧਿਆਇ ਦੋ ਆਇਤ ਇੱਕ ਵਿੱਚ ਪੰਤੇਕੁਸਤ ਦਾ ਦਿਨ ਆਇਆ।
오순절 날이 이미 이르매 저희가 다 같이 한 곳에 모였더니 홀연히 하늘로부터 급하고 강한 바람 같은 소리가 있어 저희 앉은 온 집에 가득하며 풀의 혀같이 갈라지는 것이 저희에게 보여 각 사람 위에 있더니 저희가 뭘 받았다고 했습니까?
ਜਾਂ ਪੰਤੇਕੁਸਤ ਦਾ ਦਿਨ ਆਇਆ, ਉਹ ਸਭ ਇੱਕ ਥਾਂ ਇਕੱਠੇ ਸਨ ਅਰ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ, ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ। ਅਰ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰੀਆਂ। ਤਦ ਉਹ ਸਭੇ ਉਹ ਕਿਸ ਨਾਲ ਭਰ ਗਏ ਸੀ?
예, 성령의 충만함을 받고 성령이 말하게 하심을 따라 다른 방언으로 말하기를 시작하더라 하고 했습니다.
ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ।
예, 사도행전 이 장의 그 역사를 보니까 성령의 선물이 허락된 날이 바로 오순절 절기가 되겠습니다.
ਰਸੂਲਾਂ ਦੇ ਕਰਤੱਬ ਅਧਿਆਇ ਦੋ ਦੇ ਅਨੁਸਾਰ ਪੰਤੇਕੁਸਤ ਦੇ ਦਿਨ ਪਵਿੱਤਰ ਆਤਮਾ ਦਿੱਤੀ ਗਈ ਸੀ।
각 사람 위에 성령이 임하게 되었고 그 이후부터 이제 하나님의 그 복음 말씀을 전파하면서 예수는 그리스도다.
ਪਵਿੱਤਰ ਆਤਮਾ ਉਹਨਾਂ ਉੱਤੇ ਆਇਆ ਅਤੇ ਉਦੋਂ ਤੋਂ ਉਹਨਾਂ ਨੇ ਖੁਸ਼ਖਬਰੀ ਦਾ ਪ੍ਰਚਾਰ ਕੀਤਾ, ਯਿਸੂ ਹੀ ਮਸੀਹ ਹੈ, ਉਹ ਸਰਬਸ਼ਕਤੀਮਾਨ ਪਰਮੇਸ਼ਵਰ ਹੈ ਜੋ ਸਵਰਗ ਤੋਂ ਆਏ ਹਨ।
예수는 전지전능하신 하늘로부터 오신 우리 하나님이시다.
ਯਿਸੂ ਉੱਤੇ ਵਿਸ਼ਵਾਸ ਕਰੋ ਅਤੇ ਮੁਕਤੀ ਪ੍ਰਾਪਤ ਕਰੋ ਅਤੇ ਪਾਪਾਂ ਦੀ ਮਾਫੀ ਪ੍ਰਾਪਤ ਕਰੋ।
또 예수님을 믿고 구원을 받고 죄 사함을 받으라. 이와 같은 이제 전도가 본격적으로 이제 오순절 이후의 성령의 역사로부터 시작이 되었습니다.
ਇਸ ਤਰ੍ਹਾਂ ਉਹਨਾਂ ਨੇ ਪਹਿਲੀ ਬਰਸਾਤ ਦਾ ਪਵਿੱਤਰ ਆਤਮਾ ਪ੍ਰਾਪਤ ਕਰਨ ਤੋਂ ਬਾਅਦ ਪ੍ਰਚਾਰ ਕਰਨਾ ਸ਼ੁਰੂ ਕੀਤਾ। ਯਿਸੂ ਦੇ ਸਲੀਬ ਉੱਤੇ ਚੜ੍ਹਾਏ ਜਾਣ ਤੋਂ ਬਾਅਦ ਉਸ ਸਮੇਂ ਤੱਕ ਚੇਲੇ ਗੁਪਤ ਰੂਪ ਨਾਲ ਇਕੱਠੇ ਹੁੰਦੇ ਸੀ ਅਤੇ ਹਰ ਦਰਵਾਜ਼ੇ ਨੂੰ ਬੰਦ ਕਰਦੇ ਸੀ।
이전까지는 예수님 십자가 이후에 그 제자들이 모이는 곳곳마다 전부 방문을 걸어 잠그고 몰래 몰래 숨어서 모임을 했습니다.
ਉਹ ਡਰ ਨਾਲ ਭਰੇ ਹੋਏ ਸੀ।
그렇게 두려워했던 그들이 이제 오순절 이후부터는 굉장한 다른 변화가 일어났습니다.
ਹਾਲਾਂਕਿ ਪੰਤੇਕੁਸਤ ਦੇ ਦਿਨ ਤੋਂ ਬਾਅਦ ਇੱਕ ਸ਼ਾਨਦਾਰ ਤਬਦੀਲੀ ਆਈ।
그 전에는 예수님 믿는 무리들이라고 이렇게 지칭받을까 싶어서 굉장히 두려워했다면 오순절 이후부터는 굉장히 담대하게 드러내놓고 이 복음을 이제 전파하는 변화되는 역사가 오순절을 기점으로 해서 그 모든 역사가 달라지기 시작했습니다.
ਇਸ ਦਿਨ ਤੋਂ ਪਹਿਲਾਂ ਉਹ ਜਨਤਕ ਤੌਰ ਤੇ ਯਿਸੂ ਉੱਤੇ ਵਿਸ਼ਵਾਸ ਕਰਨ ਵਾਲੇ ਵਜੋਂ ਬੁਲਾਏ ਜਾਣ ਤੋਂ ਡਰਦੇ ਸੀ। ਇਸ ਦੇ ਉਲਟ ਪੰਤੇਕੁਸਤ ਦੇ ਦਿਨ ਤੋਂ ਬਾਅਦ ਉਹਨਾਂ ਨੇ ਦਲੇਰੀ ਨਾਲ ਖੁਸ਼ਖਬਰੀ ਦਾ ਐਲਾਨ ਕੀਤਾ। ਇਸ ਤਰ੍ਹਾਂ ਪੰਤੇਕੁਸਤ ਦਾ ਦਿਨ ਸ਼ੁਰੂਆਤੀ ਚਰਚ ਲਈ ਇੱਕ ਮਹੱਤਵਪੂਰਨ ਮੋੜ ਬਣ ਗਿਆ।
그 이전까지만 하더라도 제자들은 그런 큰 용기가 없었습니다.
ਉਦੋਂ ਤੱਕ ਚੇਲਿਆਂ ਕੋਲ ਅਜਿਹੀ ਬਹਾਦਰੀ ਨਹੀਂ ਸੀ। ਉਹ ਡਰੇ ਹੋਏ ਸੀ।
두려웠습니다. 그래서 예수님 십자가에 못 박히시고 운명하시게 되니까 부활하신 이후에도 제자들은 전부 모여서 어떻게 했습니까?
ਯਿਸੂ ਨੂੰ ਸਲੀਬ ਦਿੱਤੇ ਜਾਣ ਤੋਂ ਬਾਅਦ ਅਤੇ ਉਸ ਦੇ ਜੀ ਉੱਠਣ ਤੋਂ ਬਾਅਦ ਵੀ ਉਹਨਾਂ ਦੇ ਸਾਰੇ ਚੇਲਿਆਂ ਨੇ ਕੀ ਕੀਤਾ?
두려워서 전부 문을 잠그고 있는 가운데 예수님께서 홀연히 또 나타나시는 이런 역사가 성경에 기록되어 있지 않습니까?
ਉਹਨਾਂ ਨੇ ਡਰ ਦੇ ਮਾਰੇ ਦਰਵਾਜ਼ੇ ਬੰਦ ਕੀਤੇ ਹੋਏ ਸੀ। ਕੀ ਇਹ ਬਾਈਬਲ ਵਿੱਚ ਦਰਜ ਨਹੀਂ ਹੈ ਕਿ ਯਿਸੂ ਅਚਾਨਕ ਆਏ ਅਤੇ ਉਹਨਾਂ ਵਿਚਕਾਰ ਖੜ੍ਹੇ ਹੋ ਗਏ? ਜੀ ਉੱਠਣ ਤੋਂ ਬਾਅਦ ਪੰਜਾਹਵਾਂ ਦਿਨ ਪੰਤੇਕੁਸਤ ਦਾ ਦਿਨ ਹੈ।
부활 후에 오십 일째가 오순절입니다.
ਦੋ ਮਹੀਨਿਆਂ ਤੋਂ ਵੀ ਘੱਟ ਸਮੇਂ ਵਿੱਚ ਉਹ ਬਿਲਕੁਲ ਵੱਖਰੇ ਲੋਕਾਂ ਵਿੱਚ ਬਦਲ ਗਏ।
이 두 달도 채 되지 않은 이런 상황에 이들은 완전히 다른 사람으로 변모가 되었습니다. 그들을 변화시키는 데 있어서는 빈 병에 물을 담으면 물병이 되고 꽃을 담으면 꽃병이 되는 것처럼 성령을 담고 보니까 완전히 이제 다른 사람으로 변모가 되기 시작했습니다.
ਜਿਵੇਂ ਖਾਲੀ ਬੋਤਲ ਪਾਣੀ ਨਾਲ ਭਰ ਜਾਣ ਤੇ ਪਾਣੀ ਦੀ ਬੋਤਲ ਬਣ ਜਾਂਦੀ ਹੈ ਜਾਂ ਫੁੱਲਾਂ ਨਾਲ ਭਰੇ ਜਾਣ ਨਾਲ ਫੁੱਲਦਾਨ ਬਣ ਜਾਂਦੀ ਹੈ, ਉਸੇ ਤਰ੍ਹਾਂ ਜਦੋਂ ਉਹ ਪਵਿੱਤਰ ਆਤਮਾ ਨਾਲ ਭਰ ਗਏ ਤਦ ਉਹ ਬਹੁਤ ਦਲੇਰ ਹੋ ਗਏ।
아주 담대해졌고 예수는 바로 나의 메시아요 나의 구세주다, 그리스도시다, 이렇게 증거하고 선포하는 일을 조금도 주저하지 아니하고 두려워하지 않고 개의치 아니하고 만인에게 바로 예수님을 그리스도로 믿고 있는 사람들이라는 것을 드러내는 것을, 또 그리스도를 자랑하는 것을 굉장히 열심 있게 이렇게 했다는 것이 사도행전의 여러 장면 가운데 기록이 되어 있습니다.
ਯਿਸੂ ਸਾਡਾ ਮਸੀਹਾ ਅਤੇ ਸਾਡਾ ਮੁਕਤੀਦਾਤਾ ਹੈ। ਉਹ ਮਸੀਹ ਹੈ। ਉਹ ਯਿਸੂ ਬਾਰੇ ਪ੍ਰਚਾਰ ਕਰਨ ਤੋਂ ਝਿਜਕਦੇ ਜਾਂ ਡਰਦੇ ਨਹੀਂ ਸੀ। ਉਹਨਾਂ ਨੇ ਸਾਰੇ ਲੋਕਾਂ ਨੂੰ ਗਵਾਹੀ ਦਿੱਤੀ ਕਿ ਉਹ ਯਿਸੂ ਨੂੰ ਮਸੀਹ ਦੇ ਰੂਪ ਵਿੱਚ ਵਿਸ਼ਵਾਸ ਕਰਦੇ ਸੀ। ਉਹਨਾਂ ਨੇ ਪੂਰੀ ਲਗਨ ਨਾਲ ਮਸੀਹ ਬਾਰੇ ਵਡਿਆਈ ਕੀਤੀ। ਉਹਨਾਂ ਦੇ ਸਾਰੇ ਯਤਨ ਰਸੂਲਾਂ ਦੇ ਕਰਤੱਬ ਦੀ ਕਿਤਾਬ ਵਿੱਚ ਦਰਜ ਹਨ। ਨਤੀਜੇ ਵਜੋਂ ਇੱਕ ਚਮਤਕਾਰ ਹੋਇਆ, ਤਿੰਨ ਹਜ਼ਾਰ ਅਤੇ ਇੱਥੋਂ ਤੱਕ ਕਿ ਪੰਜ ਹਜ਼ਾਰ ਲੋਕਾਂ ਨੇ ਸਿਰਫ ਇੱਕ ਦਿਨ ਵਿੱਚ ਯਿਸੂ ਉੱਤੇ ਵਿਸ਼ਵਾਸ ਕੀਤਾ।
예, 그런 일들이 벌어지고 보니까 하루에 삼천 명, 오천 명이라는 이 놀라운 기적의 역사도 일어나게 된 것이죠. 자, 성령을 담고 나니까 어떻게 달라지는지에 대해서 이 장 오 절에 가서 함께 보도록 하겠습니다.
ਆਓ ਅਸੀਂ ਰਸੂਲਾਂ ਦੇ ਕਰਤੱਬ ਅਧਿਆਇ ਦੋ ਆਇਤ ਪੰਜ ਉੱਤੇ ਜਾ ਕੇ ਦੇਖੀਏ ਕਿ ਉਹ ਪਵਿੱਤਰ ਆਤਮਾ ਪ੍ਰਾਪਤ ਕਰਨ ਤੋਂ ਬਾਅਦ ਕਿਵੇਂ ਬਦਲ ਗਏ। ਹਰੇਕ ਦੇਸ ਵਿੱਚੋਂ ਜੋ ਆਕਾਸ਼ ਦੇ ਹੇਠ ਹੈ ਯਹੂਦੀ ਭਗਤ ਲੋਕ ਯਰੂਸ਼ਲਮ ਵਿੱਚ ਵਸਦੇ ਸਨ, ਸੋ ਜਦ ਇਹ ਆਵਾਜ਼ ਆਈ ਤਾਂ ਭੀੜ ਲੱਗ ਗਈ ਅਤੇ ਲੋਕ ਹੱਕੇ ਬੱਕੇ ਰਹਿ ਗਏ, ਕਿਉਂ ਜੋ ਹਰੇਕ ਨੇ ਉਹਨਾਂ ਨੂੰ ਆਪਣੀ ਆਪਣੀ ਬੋਲੀ ਬੋਲਦੇ ਸੁਣਿਆ।
그때 경건한 유대인들이 천하 각국으로부터 와서 예루살렘에 거주하더니 이 소리가 나매 큰 무리가 모여 각각 자기의 방언으로 제자들의 말하는 것을 듣고 수동하여 다 놀라 기이히 여겨 이르되 보라, 이 말하는 사람들이 갈릴리 사람이 아니냐 하고 했습니다.
ਉਹ ਅਚਰਜ ਰਹਿ ਗਏ ਅਰ ਹੈਰਾਨ ਹੋ ਕੇ ਕਹਿਣ ਲੱਗੇ, ਵੇਖੋ ਇਹ ਸਭ ਜਿਹੜੇ ਬੋਲਦੇ ਹਨ ਕੀ ਗਲੀਲੀ ਨਹੀਂ? ਉਹਨਾਂ ਦਾ ਮਤਲਬ ਇਹ ਸੀ ਕਿ ਗਲੀਲ ਦੇ ਲੋਕ ਕਦੇ ਵੀ ਪੰਦਰਾਂ ਜਾਂ ਇਸ ਤੋਂ ਵੱਧ ਵਿਦੇਸ਼ੀ ਭਾਸ਼ਾਵਾਂ ਬੋਲਣ ਦੇ ਯੋਗ ਨਹੀਂ ਹੋਣਗੇ।
갈릴리 지역 같으면 이렇게 외국어를 십오 개 이상 능통하게 할 만한 사람들이 모여 사는 그런 집단촌이 아니다는 얘기입니다.
ਹਾਲਾਂਕਿ ਪਵਿੱਤਰ ਆਤਮਾ ਪ੍ਰਾਪਤ ਕਰਨ ਤੋਂ ਬਾਅਦ ਇਹ ਮਛੇਰੇ ਹੁਣ ਸਿਰਫ ਮਛੇਰੇ ਨਹੀਂ ਰਹੇ।
근데 하나님의 성령을 받고 보니까 어부가 더 이상 어부가 아니고 이제 신분이 바뀌었습니다.
ਉਹ ਪਰਮੇਸ਼ਵਰ ਦੇ ਸੰਤਾਨ, ਨਵੇਂ ਨੇਮ ਦੇ ਸੇਵਕ ਅਤੇ ਯਿਸੂ ਮਸੀਹ ਦੇ ਗਵਾਹ ਬਣੇ।
하나님의 아들로서, 새 언약의 일꾼으로서, 또 새 언약의 자녀로서, 예수 그리스도를 증거하는 증인으로서
ਉਹਨਾਂ ਦਾ ਨਾਮ ਹੁਣ ਖਾਲੀ ਬੋਤਲ ਜਾਂ ਪਾਣੀ ਦੀ ਬੋਤਲ ਨਹੀਂ ਸੀ।
그의 어떤 이름은 이제는 더 이상 빈병이 아니고 물병이 아닙니다. 아주 화려하고 화사한 성령의 꽃을 담은 꽃병으로 이제 변신하게 된 것이죠.
ਇਸ ਦੀ ਬਜਾਏ ਉਹ ਪਵਿੱਤਰ ਆਤਮਾ ਦੇ ਚਮਕਦਾਰ ਫੁੱਲਾਂ ਨਾਲ ਇੱਕ ਸ਼ਾਨਦਾਰ ਫੁੱਲਦਾਨ ਵਿੱਚ ਬਦਲ ਗਏ।
예, 이렇게 되고 보니까 굉장히 하나님의 그 복음이 놀라운 역사가 또 일어나게 됩니다.
ਨਤੀਜੇ ਵਜੋਂ ਪਰਮੇਸ਼ਵਰ ਦੀ ਖੁਸ਼ਖਬਰੀ ਦਾ ਹੈਰਾਨੀਜਨਕ ਕੰਮ ਜੀਵਨ ਵਿੱਚ ਆਇਆ।
우리 계속해서 삼십 절의 말씀 함께 보도록 하겠습니다.
ਆਓ ਆਇਤ ਤੀਹ ਨਾਲ ਜਾਰੀ ਰੱਖੀਏ।
자, 베드로가 이제 먼저 일어나서 선을 보이고 있습니다.
ਪਤਰਸ ਪਹਿਲਾਂ ਖੜ੍ਹਾ ਹੋਇਆ ਅਤੇ ਭੀੜ ਨੂੰ ਕਿਹਾ।
삼십 절입니다.
ਆਇਤ ਤੀਹ। ਇਸ ਕਰਕੇ ਜੋ ਉਹ ਨਬੀ ਸੀ ਅਤੇ ਇਹ ਜਾਣਦਾ ਸੀ ਜੋ ਪਰਮੇਸ਼ਵਰ ਨੇ ਮੇਰੇ ਨਾਲ ਸਹੁੰ ਖਾਧੀ ਹੈ ਕਿ ਤੇਰੇ ਵੰਸ਼ ਵਿੱਚੋਂ ਇੱਕ ਨੂੰ ਮੈਂ ਤੇਰੀ ਗੱਦੀ ਉੱਤੇ ਬਹਾਲਾਂਗਾ, ਉਹਨੇ ਅੱਗਿਓਂ ਵੇਖ ਕੇ ਮਸੀਹ ਦੇ ਜੀ ਉੱਠਣ ਦੀ ਗੱਲ ਕੀਤੀ ਕਿ ਨਾ ਉਹ ਪਤਾਲ ਵਿੱਚ ਛੱਡਿਆ ਗਿਆ ਅਤੇ ਨਾ ਉਸ ਦਾ ਸਰੀਰ ਗਲਿਆ।
그는 선지자라 하나님이 이미 맹세하사 저 자손 중에서 한 사람을 그 위에 앉게 하리라 하심을 알고 미리 보는 고로 그리스도의 부활하심을 말하되 저가 음부에 버림이 되지 아니하고 육신이 썩음을 당하지 아니하시리라 하더니 이 예수를 하나님이 살리신지라.
ਉਸੇ ਯਿਸੂ ਨੂੰ ਪਰਮੇਸ਼ਵਰ ਨੇ ਜਿਉਂਦਾ ਉਠਾਇਆ ਜਿਹਦੇ ਅਸੀਂ ਸਭੇ ਗਵਾਹ ਹਾਂ।
우리가 다 이 일의 증인이로다. 그 전까지는 두려워서 방 안에만 숨어있던 이들이었지만 이제 부활하신 후 오십 일 만에 이런 이제 놀라운 변화가 이제 이루어졌습니다.
ਉਸ ਸਮੇਂ ਤੱਕ ਉਹ ਡਰ ਦੇ ਮਾਰੇ ਕਮਰੇ ਵਿੱਚ ਲੁਕੇ ਹੋਏ ਸੀ, ਪਰ ਜੀ ਉੱਠਣ ਦੇ ਪੰਜਾਹ ਦਿਨ ਤੋਂ ਬਾਅਦ ਇਹ ਹੈਰਾਨੀਜਨਕ ਤਬਦੀਲੀ ਹੋਈ। ਉਹਨਾਂ ਨੇ ਯਰੂਸ਼ਲਮ ਦੀ ਭੀੜ ਨੂੰ ਪੂਰੇ ਵਿਸ਼ਵਾਸ ਨਾਲ ਜ਼ੋਰ ਦਿੱਤਾ, ਯਿਸੂ ਹੀ ਮਸੀਹ ਹੈ।
예루살렘에 운집하고 있는 그 많은 무리들에게 담대하게 이제 예수는 그리스도라 하는 이 사실을 힘있게 강조하고 있습니다. 삼십칠 절로 넘어갑시다.
ਆਓ ਆਇਤ ਸੈਂਤੀ ਵੱਲ ਵਧੀਏ।
삼십칠 절의 말씀 보시면
ਆਓ ਆਇਤ ਸੈਂਤੀ ਨੂੰ ਵੇਖੀਏ।
저희가 이 말을 듣고 마음에 찔려 베드로와 다른 사도들에게 물어 가로되 형제들아, 우리가 어찌 할까 하거늘 베드로가 가로되 너희가 회개하여 각각 누구의 이름으로요?
ਜਦੋਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਛਿਦ ਗਏ ਅਤੇ ਪਤਰਸ ਅਰ ਬਾਕੀ ਦੇ ਰਸੂਲਾਂ ਨੂੰ ਕਿਹਾ ਕਿ ਹੇ ਭਾਈਓ, ਅਸੀਂ ਕੀ ਕਰੀਏ? ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੋਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਕਿਸ ਦੇ ਨਾਮ ਨਾਲ?
예수 그리스도의 이름으로 세례, 즉 침례를 받고 죄 사함을 얻으라.
ਯਿਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ।
자, 오십 일 전까지, 즉 두 달 전까지만 하더라도 예수님의 이름을 입 밖에 올리게 될 것 같으면 주변의 어떤 유대인들에게 몰매나 당하지 않을까?
ਠੀਕ ਪੰਜਾਹ ਦਿਨ ਪਹਿਲਾਂ ਉਹ ਇਹ ਸੋਚਦੇ ਹੋਏ ਬਹੁਤ ਡਰੇ ਹੋਏ ਸੀ, ਜੇਕਰ ਮੈਂ ਯਿਸੂ ਦੇ ਨਾਮ ਦਾ ਜ਼ਿਕਰ ਕਰਨ ਦੀ ਹਿੰਮਤ ਕਰਾਂ ਤਾਂ ਕੀ ਯਹੂਦੀਆਂ ਦੁਆਰਾ ਮੇਰਾ ਮਜ਼ਾਕ ਨਹੀਂ ਉਡਾਇਆ ਜਾਵੇਗਾ?
굉장히 두려워했던 그들이었습니다.
ਪਰ ਉਹਨਾਂ ਨੇ ਦਲੇਰੀ ਨਾਲ ਕੀ ਕਿਹਾ?
근데 담대하게 뭐라고 합니까?
ਤੋਬਾ ਕਰੋ ਅਤੇ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲਓ।
예수 그리스도의 이름으로 침례를 받으라. 그리고 사도행전 사 장 보면 예수의 구원을 받을 만한 다른 이름을 우리에게 주신 일이 어떻다고요?
ਨਾਲ ਹੀ ਉਹਨਾਂ ਨੇ ਰਸੂਲਾਂ ਦੇ ਕਰਤੱਬ ਅਧਿਆਇ ਚਾਰ ਵਿੱਚ ਕੀ ਪ੍ਰਚਾਰ ਕੀਤਾ? ਮੁਕਤੀ ਸਿਰਫ ਯਿਸੂ ਵਿੱਚ ਪਾਈ ਜਾਂਦੀ ਹੈ, ਕਿਉਂਕਿ ਮਨੁੱਖ ਜਾਤੀ ਨੂੰ ਕੋਈ ਹੋਰ ਨਾਮ ਨਹੀਂ ਦਿੱਤਾ ਗਿਆ ਜਿਸ ਦੇ ਦੁਆਰਾ ਅਸੀਂ ਮੁਕਤੀ ਪਾ ਸਕੀਏ।
없다라고 이렇게 아주 담대하게 증거하기 시작했습니다. 이들이 빈병으로 그냥 있던 것을 하나님께서 그 속에 성령을 담아주셨습니다.
ਪਹਿਲਾਂ ਉਹ ਖਾਲੀ ਭਾਂਡੇ ਵਾਂਗ ਸੀ, ਹਾਲਾਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਪਵਿੱਤਰ ਆਤਮਾ ਨਾਲ ਭਰ ਦਿੱਤਾ। ਪਵਿੱਤਰ ਆਤਮਾ ਅਜਿਹੇ ਸ਼ਕਤੀਸ਼ਾਲੀ ਕੰਮ ਨੂੰ ਅੱਗੇ ਲਿਆਉਂਦਾ ਹੈ।
성령은 임재 능력의 역사를 불러옵니다.
ਪਿਤਾ ਦੇ ਯੁੱਗ ਵਿੱਚ ਯਹੋਵਾਹ ਨਾਮਕ ਪਵਿੱਤਰ ਆਤਮਾ ਨੂੰ ਇੱਕ ਖਾਲੀ ਬੋਤਲ ਵਿੱਚ ਡੋਲ੍ਹਿਆ ਗਿਆ ਸੀ
성부시대 때는 빈병에 여호와라는 성령을 담아주셨고 성자 시대는 예수라는 성령을 담아주셨습니다.
ਅਤੇ ਪੁੱਤਰ ਦੇ ਯੁੱਗ ਵਿੱਚ ਯਿਸੂ ਨਾਮਕ ਪਵਿੱਤਰ ਆਤਮਾ ਦਿੱਤਾ ਗਿਆ ਸੀ।
오늘날 이 성령 시대 새 이름 안상홍님, 새 예루살렘 하늘어머니 성령을 우리 자녀들에게 가득히 또 부어주셨기 때문에 이제 우리가 해야 할 일이 있다.
ਅੱਜ ਪਵਿੱਤਰ ਆਤਮਾ ਦੇ ਯੁੱਗ ਵਿੱਚ ਨਵਾਂ ਨਾਮ ਮਸੀਹ ਆਨ ਸਾਂਗ ਹੌਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਸਵਰਗੀ ਸੰਤਾਨਾਂ ਉੱਤੇ ਪਵਿੱਤਰ ਆਤਮਾ ਬਰਸਾਉਂਦੇ ਹਨ। ਇਸ ਲਈ ਸਾਡੇ ਕੋਲ ਹੁਣ ਇੱਕ Mission ਹੈ। ਪਿਤਾ ਦੇ ਯੁੱਗ ਵਿੱਚ ਉਹਨਾਂ ਨੇ ਯਹੋਵਾਹ ਦੇ ਨਾਮ ਦਾ ਪ੍ਰਚਾਰ ਕੀਤਾ।
성부시대 선지자들은 여호와의 이름을, 성자시대 선지자들은 예수 그리스도의 이름, 성령시대 우리의 역할은 새 이름 안상홍과 새 예루살렘 하늘어머니를 사마리아 땅 끝까지 전하고 증거하는 이 역사를 우리가 일으켜내야 되지 않겠습니까?
ਪੁੱਤਰ ਦੇ ਯੁੱਗ ਵਿੱਚ ਉਹਨਾਂ ਨੇ ਯਿਸੂ ਮਸੀਹ ਦੇ ਨਾਮ ਦਾ ਪ੍ਰਚਾਰ ਕੀਤਾ। ਫਿਰ ਪਵਿੱਤਰ ਆਤਮਾ ਦੇ ਯੁੱਗ ਵਿੱਚ ਸਾਨੂੰ ਮਸੀਹ ਆਨ ਸਾਂਗ ਹੌਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਦੇ ਨਵੇਂ ਨਾਮ ਦਾ ਪ੍ਰਚਾਰ ਕਰਨਾ ਚਾਹੀਦਾ ਹੈ।
예, 오늘 오순절 받은 그 성령은 바로 이런 역할을 하도록 하나님께서 허락하신 내용입니다.
ਪਵਿੱਤਰ ਆਤਮਾ ਜੋ ਸਾਨੂੰ ਪੰਤੇਕੁਸਤ ਦੇ ਇਸ ਦਿਨ ਤੇ ਪ੍ਰਾਪਤ ਹੁੰਦੀ ਹੈ, ਉਹ ਇਸ ਭੂਮਿਕਾ ਨੂੰ ਪੂਰਾ ਕਰਨ ਲਈ ਦਿੱਤੀ ਗਈ ਹੈ।
예. 이천 년 전에 그 유대 나라의 사건을 우리가 바라보게 된다면 예수님의 제자들이 그토록 유대인들을 두려워하고 예수 이름을 드러내기를 두려워하고 그 믿음 좋은 베드로조차도 그 한 계집종 아이가 당신도 갈릴리 사람 아니냐, 예수와 함께 있는 것을 봤다 하니까 아, 이 사람은 무슨 소리냐, 나는 절대 아니다 말이야.
ਦੋ ਹਜ਼ਾਰ ਸਾਲ ਪਹਿਲਾਂ ਯਿਸੂ ਦੇ ਚੇਲੇ ਯਹੂਦੀਆਂ ਤੋਂ ਬਹੁਤ ਡਰਦੇ ਸੀ ਅਤੇ ਯਿਸੂ ਦਾ ਨਾਮ ਪ੍ਰਗਟ ਕਰਨ ਤੋਂ ਵੀ ਡਰਦੇ ਸੀ। ਇੱਥੋਂ ਤੱਕ ਕਿ ਪਤਰਸ ਨੇ ਵੀ, ਜਿਸ ਕੋਲ ਪੱਕਾ ਵਿਸ਼ਵਾਸ ਸੀ, ਯਿਸੂ ਦਾ ਇਨਕਾਰ ਕੀਤਾ। ਕੀ ਤੁਸੀਂ ਵੀ ਗਲੀਲੀ ਨਹੀਂ ਹੋ? ਮੈਂ ਦੇਖਿਆ ਕਿ ਤੁਸੀਂ ਯਿਸੂ ਦੇ ਨਾਲ ਸੀ। ਪਤਰਸ ਨੇ ਜਵਾਬ ਦਿੱਤਾ, ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ? ਮੈਂ ਉਸ ਨੂੰ ਨਹੀਂ ਜਾਣਦਾ।
그것도 몇 번씩이나요?
ਉਸ ਨੇ ਕਿੰਨੀ ਵਾਰ ਉਹਨਾਂ ਦਾ ਇਨਕਾਰ ਕੀਤਾ?
세 번씩이나 부인할 정도로 말이야.
ਤਿੰਨ ਵਾਰ। ਜੇ ਕੋਈ ਦਾਅਵਾ ਕਰਦਾ, ਮੈਂ ਯਿਸੂ ਨੂੰ ਜਾਣਦਾ ਹਾਂ, ਤਾਂ ਉਹਨਾਂ ਨਾਲ ਯਹੂਦੀ ਸਮਾਜ ਵਿੱਚ ਇੱਕ ਭਿਆਨਕ ਵਿਅਕਤੀ ਵਾਂਗ ਵਿਵਹਾਰ ਕੀਤਾ ਜਾਂਦਾ, ਇਸ ਲਈ ਚੇਲੇ ਬਹੁਤ ਡਰੇ ਹੋਏ ਸੀ।
예수님하고 안다, 예수님하고 가깝다, 예수님하고 어떤 관계가 있다라고 한다면 유대 사회에서는 아주 몹쓸 사람처럼 취급을 당하니까 그걸 굉장히 두려워했더랬는데 이제는 많이 모여있는 사람들에게 얼마나 담대하고 자신 있게 당당하게 예수님을 드러내는지 모릅니다.
ਹਾਲਾਂਕਿ ਇਸ ਸਮੇਂ ਤੋਂ ਉਹਨਾਂ ਨੇ ਬਹੁਤ ਸਾਰੇ ਲੋਕਾਂ ਸਾਹਮਣੇ ਦਲੇਰੀ ਨਾਲ ਯਿਸੂ ਵਿੱਚ ਆਪਣਾ ਵਿਸ਼ਵਾਸ ਪ੍ਰਗਟ ਕੀਤਾ। ਜਦੋਂ ਉਹਨਾਂ ਨੇ ਅਜਿਹਾ ਕੀਤਾ ਤਾਂ ਇੱਕ ਦਿਨ ਵਿੱਚ ਕਿੰਨੇ ਲੋਕਾਂ ਨੇ ਬਪਤਿਸਮਾ ਲਿਆ?
드러내고 보니까 그날에 하루에 몇 명이 침례가 됩니까? 우리 삼십 절에 가서 한번 보도록 하겠습니다.
ਆਓ ਆਇਤ ਚਾਲੀ ਉੱਤੇ ਇੱਕ ਨਜ਼ਰ ਮਾਰੀਏ। ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨੇ ਸਾਖੀ ਦਿੱਤੀ ਅਤੇ ਉਪਦੇਸ਼ ਕੀਤਾ ਪਈ ਆਪਣੇ ਆਪ ਨੂੰ ਇਸ ਕੱਬੀ ਪੀੜ੍ਹੀ ਕੋਲੋਂ ਬਚਾਓ।
또 여러 말로 확증하여 권하여 가로되 너희가 이 패역한 세대에서 구원을 받으라 하니 그 말을 받는 사람은 새 즉 침례를 받으며 이날의 제자의 수가 얼마나 더하더라고요?
ਸੋ ਜਿਨ੍ਹਾਂ ਉਹਦੀ ਗੱਲ ਮੰਨ ਲਈ, ਉਹਨਾਂ ਨੇ ਬਪਤਿਸਮਾ ਲਿਆ ਅਤੇ ਉਸੇ ਦਿਨ ਉਹ ਕਿੰਨੇ ਸੀ? ਤਿੰਨ ਕੁ ਹਜ਼ਾਰ ਜਣੇ ਉਹਨਾਂ ਵਿੱਚ ਰਲ ਗਏ।
삼천이나 더하더라 했습니다.
ਉਸ ਸਮੇਂ ਤੋਂ ਪੰਤੇਕੁਸਤ ਦੇ ਦਿਨ ਦੀ ਪਹਿਲੀ ਬਰਸਾਤ ਦੇ ਪਵਿੱਤਰ ਆਤਮਾ ਦੁਆਰਾ ਉਹਨਾਂ ਦੇ ਸਾਰਿਆਂ ਕੰਮਾਂ ਨੇ ਸ਼ਕਤੀ ਪ੍ਰਾਪਤ ਕੀਤੀ।
이때부터 이제 사도들의 그 모든 행적들이 오순절 이름비 성령의 능력을 덧입고서 진행하는 행적이 됐죠. 사십삼 절에 계속 보겠습니다.
ਆਓ ਆਇਤ ਤਰਤਾਲੀ ਨਾਲ ਜਾਰੀ ਰੱਖੀਏ। ਹਰ ਇੱਕ ਜਾਨ ਨੂੰ ਡਰ ਲੱਗਾ ਅਰ ਬਹੁਤ ਸਾਰੇ ਅਚੰਭੇ ਤੇ ਨਿਸ਼ਾਨ ਰਸੂਲਾਂ ਦੇ ਰਾਹੀਂ ਪ੍ਰਗਟ ਹੋਏ।
사람마다 두려워하는데 사도들로 인하여 기사와 표적이 많이 나타나니 믿는 사람이 다 함께 있어 물건을 서로 통용하고 재산과 소유를 팔아 각 사람의 필요를 따라 나눠주고 날마다 마음을 같이하여 성전에 모이기를 힘쓰고 집에서 떡을 떼며 기쁨과 순전한 마음으로 음식을 먹고 하나님을 찬미하며 또 온 백성에게 칭송을 받으며 주께서 구원받는 사람을 어떻게 했다고요?
ਅਰ ਜਿਨ੍ਹਾਂ ਨੇ ਨਿਹਚਾ ਕੀਤੀ ਸੀ ਉਹ ਸਭ ਇਕੱਠੇ ਸਨ ਅਤੇ ਸਾਰੀਆਂ ਵਸਤਾਂ ਵਿੱਚ ਭਾਈਵਾਲ ਸਨ ਅਤੇ ਆਪਣੀ ਮਿਲਕ ਅਰ ਮਾਲ ਵੇਚ ਕੇ ਜਿਹੀ ਕਿਸੇ ਨੂੰ ਲੋੜ ਹੁੰਦੀ ਸੀ ਸਭਨਾਂ ਨੂੰ ਵੰਡ ਦਿੰਦੇ ਸਨ। ਅਰ ਦਿਨੋ ਦਿਨ ਇੱਕ ਮਨ ਹੋ ਕੇ ਹੈਕਲ ਵਿੱਚ ਲਗਾਤਾਰ ਰਹਿੰਦੇ ਅਤੇ ਘਰੀਂ ਰੋਟੀ ਤੋੜਦੇ। ਉਹ ਖੁਸ਼ੀ ਅਤੇ ਸਿੱਧੇ ਮਨ ਨਾਲ ਭੋਜਨ ਛਕਦੇ ਸਨ ਅਤੇ ਪਰਮੇਸ਼ੁਰ ਦੀ ਉਸਤਤ ਕਰਦੇ ਸਨ ਅਰ ਸਾਰਿਆਂ ਲੋਕਾਂ ਨੂੰ ਪਿਆਰੇ ਸਨ ਅਤੇ ਪ੍ਰਭ ਦਿਨੋ ਦਿਨ ਉਹਨਾਂ ਨੇ ਕੀ ਕੀਤਾ? ਉਹਨਾਂ ਨੂੰ ਜਿਹੜੇ ਬਚਾਏ ਜਾਂਦੇ ਸਨ ਉਹਨਾਂ ਵਿੱਚ ਰਲਾਉਂਦਾ ਸੀ।
날마다 더하게 하시더라 하고 했습니다. 이렇게 해서 백이십 명이 오순절 이름비 성령을 받고 그날 당장 삼천 명이나 되는 사람들이 회개를 하고 구원받는 역사에 이어서 날마다 많은 사람들이 하나님의 그 거룩하신 은혜 가운데로 침례를 받고 회개하고 돌아오는 이런 놀라운 역사가 계속 반복되게 되었습니다.
ਇਸ ਤਰ੍ਹਾਂ ਇੱਕ ਸੌ ਵੀਹ ਲੋਕਾਂ ਨੇ ਪੰਤੇਕੁਸਤ ਦੇ ਦਿਨ ਪਹਿਲੀ ਬਰਸਾਤ ਦਾ ਪਵਿੱਤਰ ਆਤਮਾ ਪ੍ਰਾਪਤ ਕੀਤਾ। ਉਸੇ ਦਿਨ ਤਿੰਨ ਹਜ਼ਾਰ ਲੋਕਾਂ ਨੇ ਤੋਬਾ ਕੀਤੀ ਅਤੇ ਮੁਕਤੀ ਪ੍ਰਾਪਤ ਕੀਤੀ। ਅਤੇ ਇਸ ਅਦਭੁਤ ਘਟਨਾ ਤੋਂ ਬਾਅਦ ਹਰ ਰੋਜ਼ ਬਹੁਤ ਸਾਰੇ ਲੋਕ ਤੋਬਾ ਕਰਨ, ਬਪਤਿਸਮਾ ਲੈਣ ਅਤੇ ਪਰਮੇਸ਼ਵਰ ਦੀ ਪਵਿੱਤਰ ਕਿਰਪਾ ਵੱਲ ਵਾਪਸ ਆਏ।
사람의 생각으로는 십자가에 못 박히신 예수님을 전하게 되면 사람들이 아, 너희도 그 참 이상한 종교를 믿구나 하고 배척을 당할 줄 알았는데 삼천 명이나 되는 사람이 거기에 응답하지 아니하게 회개 역사가 일어났습니다.
ਮਨੁੱਖੀ ਨਜ਼ਰੀਏ ਤੋਂ ਅਜਿਹਾ ਲੱਗ ਰਿਹਾ ਸੀ ਕਿ ਜੇਕਰ ਉਹ ਯਿਸੂ ਬਾਰੇ ਪ੍ਰਚਾਰ ਕਰਦੇ ਹਨ, ਤਾਂ ਲੋਕ ਉਹਨਾਂ ਨੂੰ ਇਹ ਕਹਿੰਦੇ ਹੋਏ ਅਸਵੀਕਾਰ ਕਰਨਗੇ, ਤੁਸੀਂ ਵੀ ਅਜਿਹੇ ਅਜੀਬ ਧਰਮ ਵਿੱਚ ਵਿਸ਼ਵਾਸ ਕਰਦੇ ਹੋ। ਪਰ ਤਿੰਨ ਹਜ਼ਾਰ ਲੋਕਾਂ ਨੇ ਤੋਬਾ ਕੀਤੀ ਅਤੇ ਬਪਤਿਸਮਾ ਲਿਆ। ਆਓ ਰਸੂਲਾਂ ਦੇ ਕਰਤੱਬ ਅਧਿਆਇ ਛੇ ਦੀ ਕਿਤਾਬ ਵੱਲ ਵਧੀਏ।
사도행전 우리 육 장으로 넘어가 보겠습니다.
ਅਧਿਆਇ ਛੇ ਆਇਤ ਗਿਆਰਾਂ।
육 장 일 절.
ਓਨੀ ਦਿਨੀ ਜਾਂ ਚੇਲੇ ਕੀ ਹੋਏ?
그때 제자가 어떻게 됐다고요?
ਬਹੁਤ ਹੁੰਦੇ ਜਾਂਦੇ ਸਨ,
더 많아졌더라 하고 했습니다. 날마다 이와 같이 축복을 주시니까 많아질 수밖에 없었습니다.
ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਹਰ ਰੋਜ਼ ਆਸ਼ੀਸ਼ ਦਿੱਤੀ, ਇਸ ਲਈ ਗਿਣਤੀ ਵੱਧਦੀ ਗਈ।
칠 절로 넘어가서 보시면 하나님의 말씀이 점점 왕성하여 예루살렘에 있는 제자의 수가 더 심히 많아지고 허다한 제사장의 무리도 어떻게 해요?
ਆਓ ਆਇਤ ਸੱਤ ਵੱਲ ਵਧੀਏ। ਤਾਂ ਪਰਮੇਸ਼ਵਰ ਦਾ ਬਚਨ ਫੈਲਦਾ ਗਿਆ ਅਰ ਯਰੂਸ਼ਲਮ ਦਾ ਵਿੱਚ ਚੇਲਿਆਂ ਦੀ ਗਿਣਤੀ ਬਹੁਤ ਵੱਧਦੀ ਜਾਂਦੀ ਸੀ ਅਤੇ ਬਹੁਤ ਸਾਰੇ ਜਾਜਕ ਉਸ ਮਤ ਦੇ ਉਹ ਕੀ ਬਣ ਗਏ?
이 도에 복종하더라 하고 했습니다.
ਮੰਨਣ ਵਾਲੇ ਹੋ ਗਏ।
심지어는 예전에는 상상도 할 수 없었던 제사장의 무리들까지도 이 진리에 복종하고 순종하고 나오는 이런 신기하고 기이한 일들이 일어나기 시작했습니다.
ਇੱਥੋਂ ਤੱਕ ਕਿ ਵੱਡੀ ਗਿਣਤੀ ਵਿੱਚ ਪੁਜਾਰੀ, ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ ਸੀ, ਵਿਸ਼ਵਾਸ ਦੇ ਆਗਿਆਕਾਰ ਬਣ ਗਏ। ਅਜਿਹੀਆਂ ਕਮਾਲ ਦੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਈਆਂ।
이런 이제 짧은 시간에 복음이 폭발적으로 이렇게 일어나게 되니까 그 당대 기성 종교였던 유대교에서는 굉장히 긴장을 했습니다.
ਜਿਵੇਂ ਹੀ ਖੁਸ਼ਖਬਰੀ ਇੰਨੇ ਥੋੜ੍ਹੇ ਸਮੇਂ ਵਿੱਚ ਵਿਸਫੋਟਕ ਢੰਗ ਨਾਲ ਫੈਲ ਗਈ, ਯਹੂਦੀ ਧਰਮ ਬਹੁਤ ਤਣਾਅਪੂਰਨ ਹੋ ਗਿਆ। ਉਹਨਾਂ ਨੇ ਸੋਚਿਆ, ਜੇਕਰ ਇਹ ਜਾਰੀ ਰਿਹਾ ਤਾਂ ਹਰ ਕੋਈ ਯਿਸੂ ਵਿੱਚ ਵਿਸ਼ਵਾਸ ਕਰੇਗਾ।
이러다가 모든 사람들이 예수를 믿으러 다 이렇게 몰려가겠다.
ਅਸੀਂ ਅਜਿਹਾ ਨਹੀਂ ਹੋਣ ਦੇ ਸਕਦੇ ਅਤੇ ਰਸੂਲਾਂ ਉੱਤੇ ਪਾਬੰਦੀਆਂ ਲਗਾ ਦਿੱਤੀਆਂ।
이래서 이대로 있어서는 안 되겠다 해서 사도들의 그 전도를 제재하는 이와 같은 일들이 생겨나기 시작했습니다. 사 장 십칠 절의 말씀 보도록 하겠습니다.
ਆਓ ਅਧਿਆਇ ਚਾਰ ਆਇਤ ਸਤਾਰਾਂ ਨੂੰ ਦੇਖੀਏ।
ਪਰ ਇਸ ਲਈ ਜੋ ਲੋਕਾਂ ਵਿੱਚ ਹੋਰ ਨਾ ਖਿੰਡ ਜਾਏ, ਆਓ ਅਸੀਂ ਉਹਨਾਂ ਨੂੰ ਦਬਕਾਈਏ ਜੋ ਉਹ ਇਸ ਨਾਮ ਦੀ ਫੇਰ ਕਿਸੇ ਮਨੁੱਖ ਨਾਲ ਚਰਚਾ ਨਾ ਕਰਨ।
이것이 인간에 더 퍼지지 못하게 저희를 위협하여 이후에는 이 이름으로 아무 사람에게도 말하지 말게 하자 하고, 자, 이제 예수 그리스도의 이름으로 회개하고 침례받고 죄사함 받으라고 외치고 다니니까 많은 사람들이 그 구원에 동참을 했습니다.
ਕਿਉਂਕਿ ਰਸੂਲਾਂ ਨੇ ਐਲਾਨ ਕੀਤਾ, ਤੋਬਾ ਕਰੋ, ਬਪਤਿਸਮਾ ਲਓ ਅਤੇ ਯਿਸੂ ਮਸੀਹ ਦੇ ਨਾਮ ਤੋਂ ਪਾਪਾਂ ਦੀ ਮਾਫੀ ਪ੍ਰਾਪਤ ਕਰੋ, ਤਾਂ ਬਹੁਤ ਸਾਰੇ ਲੋਕ ਉਹਨਾਂ ਵਿੱਚ ਸ਼ਾਮਲ ਹੋਏ। ਇਸ ਨਾਲ ਯਹੂਦੀ ਭਾਈਚਾਰੇ ਵਿੱਚ ਬਹੁਤ ਵੱਡਾ ਸੰਕਟ ਪੈਦਾ ਹੋ ਗਿਆ।
동참하니까 유대교에서는 굉장히 위기감을 느끼게 되었습니다. 그래서 이것이 인간에 더 퍼지지 못하게 저희들을 위협하자.
ਇਸ ਤਰ੍ਹਾਂ ਉਹ ਲੋਕਾਂ ਵਿੱਚ ਇਸ ਨੂੰ ਹੋਰ ਫੈਲਣ ਤੋਂ ਰੋਕਣ ਲਈ ਉਹਨਾਂ ਨੂੰ ਧਮਕੀ ਦਿੰਦੇ ਹਨ।
협박도 하고 위협도 하고 그 복음이 전파되지 못하도록 방해하는 일에 저들이 최선을 다했습니다.
ਉਹਨਾਂ ਨੇ ਖੁਸ਼ਖਬਰੀ ਨੂੰ ਰੋਕਣ ਲਈ ਆਪਣੀ ਪੂਰੀ ਕੋਸ਼ਿਸ਼ ਕੀਤੀ।
이후에는 이 이름으로 아무 사람에게도 말하지 말게 하자고 그들을 불러 경계하며 도무지 예수의 이름으로 말하지도 말고 가르치지도 말라 하니 베드로와 요한이 대답하여 가로되 하나님 앞에서 너희 말 듣는 것이 하나님 말씀 듣는 것보다 옳은가 판단하라.
ਆਓ ਅਸੀਂ ਉਹਨਾਂ ਨੂੰ ਦਬਕਾਈਏ ਜੋ ਉਹ ਇਸ ਨਾਮ ਦਾ ਫੇਰ ਕਿਸੇ ਮਨੁੱਖ ਨਾਲ ਚਰਚਾ ਨਾ ਕਰਨ। ਤਦ ਉਹਨਾਂ ਨੂੰ ਸੱਦ ਕੇ ਤਗੀਦ ਕੀਤੀ ਪਈ ਕਦੇ ਯਿਸੂ ਦੇ ਨਾਮ ਉੱਤੇ ਨਾ ਕੂਣਾ ਨਾ ਸਿੱਖਿਆ ਦੇਣੀ। ਪਰ ਪਤਰਸ ਅਤੇ ਯੂਹੰਨਾ ਨੇ ਉਹਨਾਂ ਨੂੰ ਉੱਤਰ ਦਿੱਤਾ, ਕੀ ਪਰਮੇਸ਼ੁਰ ਦੇ ਅੱਗੇ ਇਹ ਯੋਗ ਹੈ ਜੋ ਅਸੀਂ ਪਰਮੇਸ਼ੁਰ ਨਾਲੋਂ ਤੁਹਾਡੀ ਬਹੁਤੀ ਸੁਣੀਏ? ਤੁਸੀਂ ਆਪੇ ਫੈਸਲਾ ਕਰੋ, ਕਿਉਂਕਿ ਇਹ ਸਾਥੋਂ ਹੋ ਨਹੀਂ ਸਕਦਾ ਕਿ ਜਿਹੜੀਆਂ ਗੱਲਾਂ ਅਸਾਂ ਵੇਖੀਆਂ ਅਤੇ ਸੁਣੀਆਂ ਉਹ ਨਾ ਆਖੀਏ।
우리는 보고 들은 것을 말하지 아니할 수 없다라고 했습니다. 그전에는 이들이 예수님을 잡아가는 그 광경만 보고도 나는 예수님을 알지 못한다 하고 이렇게 부인했던 그 입술들이 이제는 담대한 어떤 믿음을 갖게 되었습니다.
ਪਹਿਲਾਂ ਯਿਸੂ ਨੂੰ ਗ੍ਰਿਫਤਾਰ ਹੁੰਦੇ ਹੋਏ ਦੇਖਣ ਤੋਂ ਬਾਅਦ ਵੀ ਉਹਨਾਂ ਨੇ ਯਿਸੂ ਦਾ ਇਨਕਾਰ ਕੀਤਾ ਸੀ। ਹਾਲਾਂਕਿ ਉਹ ਹੁਣ ਮਜ਼ਬੂਤ ਵਿਸ਼ਵਾਸ ਨਾਲ ਉਹਨਾਂ ਦੀ ਗਵਾਹੀ ਦੇ ਰਹੇ ਸੀ। ਭਰਾਵੋ ਅਤੇ ਭੈਣੋ, ਸਾਨੂੰ ਦਲੇਰ ਹੋਣ ਦੀ ਲੋੜ ਹੈ।
우리가 담대함이 필요합니다.
ਅਸੀਂ ਪਵਿੱਤਰ ਆਤਮਾ ਦੁਆਰਾ ਦਲੇਰੀ ਪ੍ਰਾਪਤ ਕਰਦੇ ਹਾਂ।
성령으로 말미암아 담대함을 얻고 이 시대 구원자는 누구십니까?
ਪਵਿੱਤਰ ਆਤਮਾ ਦੇ ਇਸ ਯੁੱਗ ਵਿੱਚ ਮੁਕਤੀਦਾਤਾ ਕੌਣ ਹੈ?
성령 시대 구원자 새 이름 누구죠?
ਸਾਨੂੰ ਦਲੇਰੀ ਨਾਲ ਨਵੇਂ ਨਾਮ ਮਸੀਹ ਆਨ ਸਾਂਗ ਹੌਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਬਾਰੇ ਗਵਾਹੀ ਦੇਣੀ ਚਾਹੀਦੀ ਹੈ।
안상홍님과 새 예루살렘 하늘 어머니를 담대히 또 증거하는 우리 모두가 되어야 되겠습니다.
ਇਸ ਕਾਰਨ ਕਰਕੇ ਜ਼ਬੂਰਾਂ ਦੀ ਪੋਥੀ ਦੇ ਅਨੁਸਾਰ ਸਾਨੂੰ ਕੀ ਕਰਨਾ ਚਾਹੀਦਾ ਹੈ?
그래서 우리 하나님께서 시편에 하나님을 어떻게 하라고요?
ਉਹ ਬਣੋ ਜੋ ਪਰਮੇਸ਼ਵਰ ਬਾਰੇ ਸ਼ੇਖੀ ਮਾਰਦਾ ਹੈ।
자랑하는 자가 되라고 했습니다. 이제 비어있던 우리의 심령에 성령으로 하나님께서 채워주셔서 하나님을 자랑하는 일을 하게끔 지금 하고 계십니다.
ਸਾਡੇ ਦਿਲ ਪਹਿਲਾਂ ਖਾਲੀ ਸੀ, ਪਰ ਪਰਮੇਸ਼ਵਰ ਉਸ ਨੂੰ ਪਵਿੱਤਰ ਆਤਮਾ ਨਾਲ ਭਰ ਦਿੰਦੇ ਹਨ ਤਾਂ ਜੋ ਅਸੀਂ ਉਹਨਾਂ ਬਾਰੇ ਸ਼ੇਖੀ ਮਾਰ ਸਕੀਏ।
성부시대 성령의 감동을 입은 사람들은 여호와 하나님을 자랑했습니다.
ਪਿਤਾ ਦੇ ਯੁੱਗ ਵਿੱਚ ਜਿਹੜੇ ਲੋਕ ਪਵਿੱਤਰ ਆਤਮਾ ਦੁਆਰਾ ਪ੍ਰੇਰਿਤ ਹੋਏ ਸੀ, ਉਹ ਪਰਮੇਸ਼ਵਰ ਯਹੋਵਾਹ ਬਾਰੇ ਸ਼ੇਖੀ ਮਾਰਦੇ ਸੀ।
성자시대 성령의 감동함을 입은 사람들은 예수 그리스도를 자랑했습니다.
ਪੁੱਤਰ ਦੇ ਯੁੱਗ ਵਿੱਚ ਜਿਹੜੇ ਲੋਕ ਪਵਿੱਤਰ ਆਤਮਾ ਦੁਆਰਾ ਪ੍ਰੇਰਿਤ ਹੋਏ ਸਨ, ਉਹਨਾਂ ਨੇ ਯਿਸੂ ਮਸੀਹ ਬਾਰੇ ਸ਼ੇਖੀ ਮਾਰੀ।
오늘날 이 성령 시대 성령의 감동함을 입은 사람들은 전부 누구를 자랑하도록 되어 있냐 하면 성령과 신부 되신 하늘아버지 안상홍님 새 예루살렘 하늘어머니
ਫਿਰ ਪਵਿੱਤਰ ਆਤਮਾ ਦੇ ਯੁੱਗ ਵਿੱਚ ਕੀ? ਇਸ ਯੁੱਗ ਵਿੱਚ ਜਿਨ੍ਹਾਂ ਨੂੰ ਪਵਿੱਤਰ ਆਤਮਾ ਦੁਆਰਾ ਪ੍ਰੇਰਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਸਵਰਗੀ ਪਿਤਾ ਮਸੀਹ ਆਨ ਸਾਂਗ ਹੌਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ, ਆਤਮਾ ਅਤੇ ਲਾੜੀ ਬਾਰੇ ਸ਼ੇਖੀ ਮਾਰਨੀ ਚਾਹੀਦੀ ਹੈ।
자랑하도록 되어 있습니다. 예. 병에 무엇이 들어갔냐에 따라서 나타나는 어떤 현상이 달라지고 이름이 달라집니다.
ਬੋਤਲ ਵਿੱਚ ਕੀ ਹੈ ਇਸ ਤੇ ਨਿਰਭਰ ਕਰਦਿਆਂ ਵਰਤਾਰੇ ਅਤੇ ਨਾਮ ਵੱਖਰੇ ਹੁੰਦੇ ਹਨ।
우리 역시도 하늘나라를 유업으로 받을 하나님의 자녀들 아니겠습니까?
ਕੀ ਅਸੀਂ ਪਰਮੇਸ਼ਵਰ ਦੀ ਸੰਤਾਨ ਨਹੀਂ ਹਾਂ ਜੋ ਸਵਰਗ ਦੇ ਰਾਜ ਦੇ ਵਾਰਿਸ ਹੋਣਗੇ? ਪਰਮੇਸ਼ਵਰ ਨੇ ਸਾਡੇ ਉੱਤੇ ਆਪਣੀ ਸੰਤਾਨ ਦੇ ਰੂਪ ਵਿੱਚ ਮੋਹਰ ਲਗਾਈ ਹੈ।
자녀로 입혀주셨다고 하시니까 오늘 하나님의 그 거룩하신 성령을 받은 자들, 이 성령은 가만히 맡겨놓으면 아무 역할도 하지 않습니다.
ਜੇਕਰ ਉਹ ਲੋਕ ਜੋ ਪਰਮੇਸ਼ਵਰ ਤੋਂ ਪਵਿੱਤਰ ਆਤਮਾ ਪ੍ਰਾਪਤ ਕਰਦੇ ਹਨ, ਇਸ ਦੀ ਵਰਤੋਂ ਨਹੀਂ ਕਰਦੇ, ਤਾਂ ਇਹ ਆਪਣਾ ਮਕਸਦ ਪੂਰਾ ਨਹੀਂ ਕਰ ਸਕੇਗਾ। ਸਾਨੂੰ ਕਿਰਿਆਸ਼ੀਲ ਰੂਪ ਨਾਲ ਪਵਿੱਤਰ ਆਤਮਾ ਦੀ ਵਰਤੋਂ ਕਰਨੀ ਚਾਹੀਦੀ ਹੈ।
성령은 많이 활용하셔야 됩니다. 베드로가 성령 받고 바로 바로 사용하니까 이런 삼천 명이나 되는 영혼들을 구원시키는 회개시키는 이런 뜻깊은 역사가 일어나지 않습니까?
ਜਦੋਂ ਪਤਰਸ ਨੇ ਪਵਿੱਤਰ ਆਤਮਾ ਪ੍ਰਾਪਤ ਕੀਤੀ ਅਤੇ ਤੁਰੰਤ ਇਸ ਦੀ ਵਰਤੋਂ ਕੀਤੀ, ਤਾਂ ਕੀ ਤਿੰਨ ਹਜ਼ਾਰ ਆਤਮਾਵਾਨ ਨੇ ਤੋਬਾ ਨਹੀਂ ਕੀਤੀ? ਆਓ ਅਸੀਂ ਜ਼ਬੂਰ ਦੀ ਪੋਥੀ ਅਧਿਆਇ ਵੀਹ ਨੂੰ ਦੇਖਦੇ ਹੋਏ ਜਾਰੀ ਰੱਖੀਏ, ਜੋ ਸਾਨੂੰ ਸਾਡੇ ਪਰਮੇਸ਼ਵਰ ਬਾਰੇ ਘਮੰਡ ਕਰਨਾ ਸਿਖਾਉਂਦਾ ਹੈ।
자, 우리 하나님을 자랑하라는 시편 이십 편의 말씀 다 같이 한번 열어봅시다.
ਆਓ ਜ਼ਬੂਰਾਂ ਦੀ ਪੋਥੀ ਅਧਿਆਇ ਵੀਹ ਆਇਤ ਸੱਤ ਨੂੰ ਦੇਖੀਏ।
시편 이십 편 칠 절의 말씀 보도록 하겠습니다.
ਅਧਿਆਇ ਵੀਹ ਆਇਤ ਸੱਤ।
이십 편 칠 절입니다.
ਕੋਈ ਰੱਥਾਂ ਨੂੰ ਅਤੇ ਕੋਈ ਘੋੜਿਆਂ ਨੂੰ, ਪਰ ਅਸੀਂ ਯਹੋਵਾਹ ਆਪਣੇ ਪਰਮੇਸ਼ੁਰ ਦੇ ਨਾਮ ਨੂੰ ਯਾਦ ਕਰਾਂਗੇ।
혹은 병거 혹은 말을 의지하고 우리는 여호와 우리 하나님의 이름을 어떻게 한다고요?
ਦੂਸਰੇ ਸ਼ਬਦਾਂ ਵਿੱਚ, ਅਸੀਂ ਘਮੰਡ ਕਰਾਂਗੇ।
예. 사람들은 병거를 자랑하고 말을 자랑하고 뭐 돈을 자랑하고 자신의 어떤 학식을 자랑하고, 세상 사람들은 뭐 자식 자랑하는 사람, 뭐 남편 자랑하는 사람, 부인 자랑하는 사람, 뭐, 뭐 여러 유형의 자랑거리가 많이 있겠습니다만, 하나님의 성령을 받은 사람들은 뭘 자랑하도록 되어 있느냐 하면 하나님을 자랑하는 이와 같은 현상이 나올 수밖에 없다고 했습니다.
ਲੋਕ ਆਪਣੇ ਰਥਾਂ, ਘੋੜਿਆਂ, ਦੌਲਤ ਜਾਂ ਆਪਣੀਆਂ ਵਿੱਦਿਅਕ ਪ੍ਰਾਪਤੀਆਂ ਬਾਰੇ ਘਮੰਡ ਕਰਦੇ ਹਨ। ਇਸ ਸੰਸਾਰ ਵਿੱਚ ਕੁਝ ਆਪਣੇ ਬੱਚਿਆਂ ਬਾਰੇ, ਕੁਝ ਆਪਣੇ ਜੀਵਨ ਸਾਥੀ ਬਾਰੇ ਅਤੇ ਕੁਝ ਹੋਰ ਕਈ ਪ੍ਰਾਪਤੀਆਂ ਬਾਰੇ ਘਮੰਡ ਕਰਦੇ ਹਨ। ਪਰ ਜੋ ਲੋਕ ਪਰਮੇਸ਼ਵਰ ਦੁਆਰਾ ਪਵਿੱਤਰ ਆਤਮਾ ਪ੍ਰਾਪਤ ਕਰਦੇ ਹਨ, ਉਹ ਪਰਮੇਸ਼ਵਰ ਬਾਰੇ ਘਮੰਡ ਕਰਦੇ ਹਨ।
예. 혹은 병거 혹은 말을 의지하나 우리는 우리 하나님의 이름을 자랑하리라.
ਕੋਈ ਰੱਥਾਂ ਨੂੰ ਅਤੇ ਕੋਈ ਘੋੜਿਆਂ ਨੂੰ, ਪਰ ਅਸੀਂ ਯਹੋਵਾਹ ਆਪਣੇ ਪਰਮੇਸ਼ੁਰ ਦੇ ਨਾਮ ਨੂੰ ਯਾਦ ਕਰਾਂਗੇ।
또 삼십사 편 열어보도록 합시다.
ਆਓ ਜ਼ਬੂਰ ਦੀ ਪੋਥੀ ਚੌਂਤੀ ਵੱਲ ਮੁੜੀਏ।
시편 삼십사 편
ਜ਼ਬੂਰਾਂ ਦੀ ਪੋਥੀ ਚੌਂਤੀ। ਆਓ ਆਇਤ ਦੋ ਨੂੰ ਵੇਖੀਏ।
이 절의 말씀 보시면 내 영혼이 여호와로 어떻게 한다고요?
ਮੇਰੀ ਜਾਨ ਯਹੋਵਾਹ ਵਿੱਚ ਕੀ ਕਰੇਗੀ? ਆਪਣੇ ਆਪ ਨੂੰ ਵਡਿਆਵੇਗੀ, ਮਸਕੀਨ ਸੁਣ ਕੇ ਆਨੰਦ ਹੋਣਗੇ।
자랑하리니 곤고한 자가 이를 듣고 기뻐하리라 하고 했습니다. 우리는 알지 못하지만 이 세상에 수많은 곤고한 영혼들이 있습니다.
ਭਾਵੇਂ ਅਸੀਂ ਇਸ ਨੂੰ ਮਹਿਸੂਸ ਨਹੀਂ ਕਰ ਸਕਦੇ ਹਾਂ, ਪਰ ਇਸ ਦੁਨੀਆ ਵਿੱਚ ਅਣਗਿਣਤ ਦੁਖੀ ਆਤਮਾਵਾਨ ਹਨ। ਪਰਮੇਸ਼ਵਰ ਨੇ ਉਹਨਾਂ ਦੁਖੀ ਆਤਮਾਵਾਨ ਲਈ ਮੁਕਤੀ ਦੀ ਵਿਵਸਥਾ ਤਿਆਰ ਕੀਤੀ ਹੈ ਕਿ ਉਹ ਤੋਬਾ ਕਰਨ ਅਤੇ ਉਸ ਪਰਮੇਸ਼ਵਰ ਦੇ ਨਾਮ ਨੂੰ ਸੁਣ ਕੇ ਉਸ ਕੋਲ ਵਾਪਸ ਆਉਣ ਜਿਸ ਦੇ ਬਾਰੇ ਅਸੀਂ ਘਮੰਡ ਕਰਦੇ ਹਾਂ।
수많은 곤고한 영혼들이 우리가 자랑하는 그 하나님의 이름을 듣고 다 회개하고 돌아오도록 하나님께서는 구원 시스템을 그렇게 만들어 놓으셨습니다. 그 열두 제자들과 초대교회 성도들이 로마 그 군병들을 유대인들을 두려워해서 항상 그 문을 예수님 십자가에 달리신 이후로 잠궈 놓다시피 이렇게 바깥과 거의 이제 격리된 어떤 상태에서 이 그들은 굉장히 몸조심을 했습니다.
ਉਸ ਸਮੇਂ ਪਹਿਲੇ ਚਰਚ ਦੇ ਸੰਤਾਂ ਨੇ ਯਿਸੂ ਨੂੰ ਸਲੀਬ ਦਿੱਤੇ ਜਾਣ ਤੋਂ ਬਾਅਦ ਦਰਵਾਜ਼ਾ ਬੰਦ ਰੱਖਿਆ, ਕਿਉਂਕਿ ਉਹ ਰੋਮੀ ਸਿਪਾਹੀਆਂ ਅਤੇ ਯਹੂਦੀਆਂ ਤੋਂ ਡਰਦੇ ਸਨ। ਉਹ ਬਹੁਤ ਸਾਵਧਾਨ ਹੋ ਕੇ ਬਾਹਰੀ ਦੁਨੀਆ ਤੋਂ ਅਲੱਗ ਸੀ।
그런데 예수 그리스도께서 죽은 자 가운데 사흘 만에 부활하시는 광경을 보았죠.
ਭਾਵੇਂ ਉਹਨਾਂ ਨੇ ਯਿਸੂ ਮਸੀਹ ਨੂੰ ਤੀਸਰੇ ਦਿਨ ਦੁਬਾਰਾ ਜਿਉਂਦੇ ਦੇਖਿਆ ਅਤੇ ਫਿਰ ਚਾਲੀ ਦਿਨਾਂ ਬਾਅਦ ਸਵਰਗ ਨੂੰ ਚੜ੍ਹਦੇ ਵੇਖਿਆ।
사십 일 만에 감람산에서 승천하시는 광경을 보았죠.
ਫਿਰ ਪੰਜਾਹਵੇਂ ਦਿਨ ਪਰਮੇਸ਼ਵਰ ਨੇ ਪਵਿੱਤਰ ਆਤਮਾ ਨੂੰ ਉਹਨਾਂ ਸੰਤਾਂ ਉੱਤੇ ਵਹਾਇਆ ਜੋ ਮਰਕੁਸ ਦੇ ਚੁਬਾਰੇ ਵਿੱਚ ਇਕੱਠੇ ਹੋਏ ਸੀ।
그러다가 이제 오십 일째 하나님께서 오순절 이름비 성령을 마가의 다락방에 모인 그 성도들에게 부어주셨습니다. 그 성도들은 이제는 더 이상 숨어서 지낼 것이 아니다.
ਫਿਰ ਸੰਤ ਬਦਲ ਗਏ। ਅਸੀਂ ਹੁਣ ਲੁਕਾਂਗੇ ਨਹੀਂ। ਸੱਚਾਈ ਦਾ ਦੀਵਾ ਛੁਪਿਆ ਨਹੀਂ ਜਾਣਾ ਚਾਹੀਦਾ, ਸਗੋਂ ਪ੍ਰਗਟ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਸਾਰੇ ਲੋਕ ਇਸ ਨੂੰ ਦੇਖ ਸਕਣ।
마루 밑에 숨겨놓는 것이 아니고 만인이 다 볼 수 있도록 드러내는 것이 진리의 등불이다 말이에요. 이렇게 해서 베드로부터 시작해서 모든 사도들 또 모든 초대교회 성도들 예수는 그리스도라 가르치는 일과 증거하는 일을 쉽게 성자시대 하나님을 자랑한 일을 주저하지 않았습니다.
ਇਸ ਤਰ੍ਹਾਂ ਪਤਰਸ ਤੋਂ ਸ਼ੁਰੂ ਹੋ ਕੇ ਪਹਿਲੇ ਚਰਚ ਦੇ ਸਾਰੇ ਸੰਤਾਂ ਨੇ ਕਦੇ ਵੀ ਖੁਸ਼ਖਬਰੀ ਦਾ ਪ੍ਰਚਾਰ ਕਰਨਾ ਕਦੇ ਨਹੀਂ ਛੱਡਿਆ ਕਿ ਯਿਸੂ ਹੀ ਮਸੀਹ ਹੈ। ਉਹ ਪੁੱਤਰ ਦੇ ਯੁੱਗ ਵਿੱਚ ਪਰਮੇਸ਼ਵਰ ਬਾਰੇ ਘਮੰਡ ਕਰਨ ਤੋਂ ਨਹੀਂ ਝਿਜਕਦੇ ਸੀ।
그럼 오늘날 우리 성령시대를 살고 있는 우리는 성령시대 구원자이신 그리스도 안상홍 새 예루살렘 하늘어머니를 초대교회 성도들 이상으로, 왜냐하면 초대교회 성령의 그 권능과 성령시대 성령의 그 역사하심은 약 한 칠 배 정도의 차이가 있다고 했습니다.
ਇਸ ਲਈ ਸਾਨੂੰ ਪਵਿੱਤਰ ਆਤਮਾ ਦੇ ਯੁੱਗ ਦੇ ਮੁਕਤੀਦਾਤਾ ਮਸੀਹ ਆਨ ਸਾਂਗ ਹੋਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਬਾਰੇ ਵਧੇਰੇ ਜੋਸ਼ ਨਾਲ ਘਮੰਡ ਕਰਨਾ ਚਾਹੀਦਾ ਹੈ। ਅਜਿਹਾ ਇਸ ਲਈ ਹੈ ਕਿਉਂਕਿ ਪਵਿੱਤਰ ਆਤਮਾ ਦੇ ਯੁੱਗ ਵਿੱਚ ਪਵਿੱਤਰ ਆਤਮਾ ਦੀ ਸ਼ਕਤੀ ਸੱਤ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਹੈ।
칠 배나 더 강렬한 성령의 능력을 부어주신다고 했으니까 우리는 초대교회 성도들보다 칠 배나 더 강렬한 빛을 비추어야 되겠습니다.
ਇਸ ਲਈ ਸਾਨੂੰ ਸੱਚਾਈ ਦੀ ਰੋਸ਼ਨੀ ਨੂੰ ਚਮਕਾਉਣਾ ਚਾਹੀਦਾ ਹੈ ਜੋ ਪਹਿਲੇ ਚਰਚ ਨਾਲੋਂ ਸੱਤ ਗੁਣਾ ਮਜ਼ਬੂਤ ਹੈ।
예. 삼십사 편 이 절의 말씀 보도록 합시다.
ਆਓ ਅਧਿਆਇ ਚੌਂਤੀ ਆਇਤ ਦੋ ਨੂੰ ਦੇਖੀਏ।
내 영혼이 여호와로 자랑하리니 곤고한 자가 이를 듣고 기뻐하리로다.
ਮੇਰੀ ਜਾਨ ਯਹੋਵਾਹ ਵਿੱਚ ਆਪਣੇ ਆਪ ਨੂੰ ਵਡਿਆਵੇਗੀ, ਮਸਕੀਨ ਸੁਣ ਕੇ ਆਨੰਦ ਹੋਣਗੇ।
나와 함께 여호와를 광대하시다 하며 함께 그 이름을 높이자고 했습니다.
ਮੇਰੇ ਨਾਲ ਰਲ ਕੇ ਯਹੋਵਾਹ ਦੀ ਵਡਿਆਈ ਕਰੋ, ਰਲ ਮਿਲ ਕੇ ਅਸੀਂ ਉਹਦੇ ਨਾਮ ਨੂੰ ਸਲਾਹੀਏ।
예, 우리가 이제 지금 해야 될 일이 바로 이 대목입니다.
ਹੁਣੇ ਸਾਨੂੰ ਇਹੀ ਕਰਨਾ ਚਾਹੀਦਾ ਹੈ। ਆਓ ਅਸੀਂ ਯਿਰਮੀਯਾਹ ਦੀ ਕਿਤਾਬ ਅਧਿਆਇ ਨੌ ਵੱਲ ਮੁੜੀਏ।
예레미야서 우리 구 장 열어보도록 하겠습니다. 자, 이제는 집안에 감춰놓는 등불이 아니라 만인이 볼 수 있도록 밝히는 등불이 되어야 되겠습니다.
ਸਾਨੂੰ ਹੁਣ ਆਪਣੇ ਦੀਵਿਆਂ ਨੂੰ ਲੁਕਾ ਕੇ ਨਹੀਂ ਰੱਖਣਾ ਚਾਹੀਦਾ ਹੈ, ਪਰ ਉਹਨਾਂ ਨੂੰ ਸਾਰੇ ਲੋਕਾਂ ਨੂੰ ਦੇਖਣ ਲਈ ਚਮਕਦਾਰ ਰੂਪ ਨਾਲ ਚਮਕਣ ਦੇਣਾ ਚਾਹੀਦਾ ਹੈ।
예레미야 구 장 이십삼 절입니다.
ਯਿਰਮੀਯਾਹ ਅਧਿਆਇ ਨੌ ਆਇਤ ਤੇਈ। ਆਓ ਆਇਤ ਤੇਈ ਨੂੰ ਵੇਖੀਏ।
이십삼 절의 말씀 보시면 여호와께서 이같이 말씀하시되 지혜로운 자는 그 지혜를 자랑치 말라.
ਯਹੋਵਾਹ ਇਉਂ ਆਖਦਾ ਹੈ, ਬੁੱਧਵਾਨ ਆਪਣੀ ਬੁੱਧ ਉੱਤੇ ਮਾਣ ਨਾ ਕਰੇ, ਨਾ ਬਲਵਾਨ ਆਪਣੇ ਬਲ ਉੱਤੇ ਮਾਣ ਕਰੇ, ਨਾ ਧਨੀ ਆਪਣੇ ਧਨ ਉੱਤੇ ਮਾਣ ਕਰੇ, ਪਰ ਜਿਹੜਾ ਮਾਣ ਕਰਦਾ ਹੈ ਉਸ ਇਸ ਉੱਤੇ ਮਾਣ ਕਰੇ ਭਈ ਉਹ ਮੈਨੂੰ ਸਮਝਦਾ ਹੈ ਅਤੇ ਜਾਣਦਾ ਹੈ ਕਿ ਮੈਂ ਯਹੋਵਾਹ ਹਾਂ ਜਿਹੜਾ ਧਰਤੀ ਉੱਤੇ ਦਇਆ, ਇਨਸਾਫ ਅਤੇ ਧਰਮ ਦੇ ਕੰਮ ਕਰਦਾ ਹਾਂ, ਕਿਉਂ ਜੋ ਮੇਰੀ ਖੁਸ਼ੀ ਉਹਨਾਂ ਵਿੱਚ ਹੈ।
용사는 그 용맹을 자랑하지 말라. 부자는 그 부함을 자랑하지 말라. 자랑하는 자는 이것으로 자랑할지니 곧 능철하여 나를 아는 것과 나 여호와는 인애와 공평과 정직을 땅에 행하는 자인 줄 깨닫는 것이라.
ਯਹੋਵਾਹ ਦਾ ਵਾਕ ਹੈ।
나는 이 일을 기뻐하노라. 여호와의 말이니라 하였습니다. 자, 여기에 보니까 지혜를 자랑하라고 했습니까?
ਇੱਥੇ ਕੀ ਪਰਮੇਸ਼ਵਰ ਸਾਨੂੰ ਆਪਣੀ ਬੁੱਧੀ ਉੱਤੇ ਘਮੰਡ ਕਰਨ ਲਈ ਕਹਿੰਦੇ ਹਨ?
용사의 용맹을 자랑하라고 했습니까?
ਕੀ ਉਹ ਤਾਕਤਵਰਾਂ ਨੂੰ ਆਪਣੀ ਤਾਕਤ ਉੱਤੇ ਘਮੰਡ ਕਰਨ ਬਾਰੇ ਕਹਿੰਦੇ ਹਨ ਜਾਂ ਅਮੀਰਾਂ ਨੂੰ ਆਪਣੀ ਦੌਲਤ ਉੱਤੇ ਘਮੰਡ ਕਰਨ ਲਈ ਕਹਿੰਦੇ ਹਨ?
부자의 그 부함을 자랑하라고 했습니까? 오직 자랑하는 자는 이것으로 자랑할지니.
ਜਿਹੜਾ ਘਮੰਡ ਕਰੇ ਉਹ ਇਸ ਬਾਰੇ ਘਮੰਡ ਕਰੇ।
오늘 빈병에 성령으로 채운 이와 같은 우리 시온의 가족들은 이제 오직 누구를요?
ਅੱਜ ਸੀਯੋਨ ਦੇ ਸਾਰੇ ਪਰਿਵਾਰਕ ਮੈਂਬਰਾਂ ਨੇ ਆਪਣੀ ਖਾਲੀ ਬੋਤਲ ਨੂੰ ਪਵਿੱਤਰ ਆਤਮਾ ਨਾਲ ਭਰਿਆ ਹੈ। ਫਿਰ ਆਓ ਅਸੀਂ ਪਰਮੇਸ਼ਵਰ ਬਾਰੇ ਘਮੰਡ ਕਰੀਏ।
하나님을 자랑할 줄 아는 우리가 됩시다. 예, 그렇게 되면 이 세상의 수많은 곤고한 그 심령들이 다 살아날 수 있고 그들의 심령에 기쁨과 희망과 미래에 대한 소망을 줄 수가 있습니다.
ਇਸ ਤਰ੍ਹਾਂ ਕਰਨ ਨਾਲ ਦੁਨੀਆ ਭਰ ਵਿੱਚ ਦੁਖੀ ਆਤਮਾਵਾਂ ਨੂੰ ਦੁਬਾਰਾ ਜਿਉਂਦਾ ਕੀਤਾ ਜਾ ਸਕਦਾ ਹੈ ਅਤੇ ਅਸੀਂ ਉਹਨਾਂ ਲਈ ਖੁਸ਼ੀ ਅਤੇ ਆਸ ਦੇ ਸਕਦੇ ਹਾਂ।
예, 그렇게 해서 참 암담하고 어려운 이 시대를 살고 있는 전 세계 가민들이 참된 채로 이 땅에 오신 그리스도 안상홍 새 예루살렘 하늘어머니께로 다 나아가서 함께 축복받고 함께 구원받고 함께 영원한 천국 고향으로 돌아갈 수 있도록 안내하고 인도할 수 있는 우리 시온의 모든 가족들이 되시길 부탁드리면서 말씀 마치도록 하겠습니다.
ਇਹ ਉਹ ਤਰੀਕਾ ਹੈ ਜਿਸ ਨਾਲ ਅਸੀਂ ਹਨੇਰੇ ਅਤੇ ਔਖੇ ਸਮਿਆਂ ਵਿੱਚ ਸਾਰੇ ਲੋਕਾਂ ਨੂੰ ਮਸੀਹ ਆਨ ਸਾਂਗ ਹੋਂਗ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਜੀ ਕੋਲ ਆਉਣ ਦੇ ਸਕਦੇ ਹਾਂ, ਜੋ ਸੱਚੇ ਚਾਨਣ ਵਜੋਂ ਆਏ ਹਨ। ਸਿਰਫ ਇਸ ਦੇ ਦੁਆਰਾ ਹੀ ਅਸੀਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ ਅਤੇ ਸਵਰਗੀ ਘਰ ਵਾਪਸ ਜਾ ਸਕਦੇ ਹਾਂ। ਸੀਯੋਨ ਦੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਇਸ ਯਾਤਰਾ ਤੇ ਉਹਨਾਂ ਦੀ ਅਗਵਾਈ ਕਰਨ ਲਈ ਆਖਦਿਆਂ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ-ਬਹੁਤ ਧੰਨਵਾਦ।
감사합니다.